ਤੁਸੀਂ ਕਿਹਾ ਕਿ ਅੱਜ ਤੁਹਾਨੂੰ ਅਸੀਂ ਬਾਂਦਰਾਂ ਵਾਲਾ ਨੁਸਖਾ ਦੇਣਾ। ਮੈਂ ਬੜਾ ਐਕਸਾਈਟਡ ਹਾਂ ਕਿ ਬਾਂਦਰਾਂ ਵਾਲਾ ਵੀ ਨੁਸਖਾ ਕੋਈ ਹੁੰਦਾ ਜੀ। ਕਿਹੜਾ ਨੁਸਖਾ ਬਾਂਦਰਾਂ ਵਾਲਾ ਜੀ? ਕਾਲਾ ਦੁੱਧ ਔਰਤਾਂ ਵੀ ਪੀ ਸਕਦੀਆਂ ਨੇ?
ਔਰਤਾਂ ਵੀ ਲੈ ਸਕਦੀਆਂ, ਆਦਮੀ ਵੀ ਲੈ ਸਕਦੇ ਆ। ਪਹਾੜਾਂ ਵਿੱਚੋਂ ਇਹ ਨਿਕਲਦੀ ਸੀ। ਜਦੋਂ ਪਹਾੜਾਂ ਵਿੱਚੋਂ ਨਿਕਲਦੀ ਸੀ ਤੇ ਬਾਂਦਰ ਇੱਕ ਚੀਜ਼ ਚੁੱਕ ਕੇ ਖਾਂਦਾ ਹੁੰਦਾ ਸੀ। ਉਹ ਜਦੋਂ ਉਹਦੇ ਤੇ ਰਿਸਰਚ ਹੋਈ, ਉਹ ਦੇਖਿਆ ਵੀ ਇਹ ਕਿਹੜੀ ਚੀਜ਼ ਖਾ ਰਿਹਾ ਵੀ ਇੰਨਾ ਟੱਪਦਾ ਨੱਠਦਾ ਹੈ, ਇਹ ਚੀਜ਼ ਕੀ ਹੈ ਜਿਹਦੇ ਨਾਲ ਇਹਦੇ ਸਰੀਰ 'ਚ ਤਾਕਤ ਰਹਿੰਦੀ ਹੈ। ਤਾਂ ਜਾ ਕੇ ਪਤਾ ਲੱਗਿਆ ਵੀ ਇਹ ਕਾਲਾ ਦੁੱਧ ਪੀਂਦਾ ਹੈ। ਉਹ ਇੱਕ ਲੰਗੂਰ ਬੰਦਰ ਆ ਜੇ, ਹਜ਼ਾਰੋਂ ਬੰਦਰ ਭੱਜ ਜਾਂਦੇ ਆ, ਉਹਦੇ 'ਚ ਇੰਨੀ ਤਾਕਤ ਹੈ। ਉਹ ਇੱਕ ਡਾਲੀ ਤੋਂ ਦੂਜੀ ਡਾਲੀ ਬਹੁਤ ਲੰਬੀ ਲੰਬੀ ਛਾਲਾਂ ਮਾਰ ਦਿੰਦਾ। ਉਹ ਇਹ ਖਾਂਦਾ, ਉਹ ਪੇੜਾਂ ਵਿੱਚੋਂ ਪਹਾੜਾਂ ਵਿੱਚੋਂ ਲੱਭ ਲੱਭ ਕੇ। ਮੈਕਸਿਮਮ ਪ੍ਰੋਟੀਨ ਪਾਊਡਰ ਐਸੇ ਹੁੰਦੇ ਜਿਹਦੇ ਸਟੀਰੋਇਡ ਹੈ, ਉਹ ਹਾਰਮਫੁਲ ਇਫੈਕਟ ਹੈ। ਸਾਨੂੰ ਖਬਰ ਆਉਂਦੀ ਹੈ ਜੀ ਬੰਦਾ ਜਿੰਮ ਕਰ ਰਿਹਾ ਸੀ, ਰਹਿ ਗਿਆ, ਯੰਗ ਮੁੰਡਾ ਸੀ, ਸੁੱਤਾ ਸੀ, ਹਾਰਟ ਬਹਿ ਗਿਆ। ਉਹ ਕੀ ਹੈ? ਉਹ ਸਾਈਡ ਇਫੈਕਟ ਹੈ ਉਹਨਾਂ ਚੀਜ਼ਾਂ ਦੇ। ਹਾਰਟ 'ਚ ਉਨੀ ਜਾਨ ਨਹੀਂ ਬਣਦੀ, ਅਸੀਂ ਚੀਜ਼ਾਂ ਖਾ ਲੈਂਦੇ ਹਾਂ, ਹਾਰਟ ਕੰਮ ਕਰਨਾ ਬੰਦ ਕਰ ਦਿੰਦਾ। ਉਹਦੀ ਜਗ੍ਹਾ ਸ਼ਿਲਾਜੀਤ ਯੂਜ਼ ਕਰੋ, ਅਸ਼ਵਗੰਧਾ ਯੂਜ਼ ਕਰੋ, ਸਫੇਦ ਮੁਸਲੀ ਯੂਜ਼ ਕਰੋ, ਸਾਲਮ ਪੰਜਾ ਯੂਜ਼ ਕਰੋ। ਇਹ ਉਹ ਜੜੀ ਬੂਟੀਆਂ ਹੈ ਜਿਹੜੀ ਸਰੀਰ ਨੂੰ ਰੀਜੂਵੀਨੇਟ ਕਰਦੀਆਂ। ਰੀਜੂਵੀਨੇਟ ਦਾ ਮਤਲਬ ਹੈ ਸਰੀਰ ਨੂੰ ਨਵਾਂ ਬਣਾ ਦਿੰਦੀ ਹੈ। ਅਗਰ ਰੈਗੂਲਰ ਖਾਣ ਲੱਗ ਜਾਓ, ਲੇਡੀਜ਼ ਖਾਣ ਲੱਗ ਜਾਣ, ਗੋਡੇ ਦੀ ਦਰਦ, ਮੋਢੇ ਦੀ ਦਰਦ, ਏਜ ਰਿਲੇਟਡ ਇਸ਼ੂਜ਼ ਕੋਈ ਨਹੀਂ ਆਣਗੇ। ਜਿਹੜੀ ਮਹੀਨਾ ਬੰਦ ਹੋ ਜਾਂਦਾ 43 ਸਾਲ ਤੇ, ਉਸ ਤੋਂ ਬਾਅਦ ਕੈਲਸ਼ੀਅਮ ਆਇਰਨ ਖਾ ਰਹੇ ਹੋ ਤੁਸੀਂ, ਸ਼ਿਲਾਜੀਤ ਖਾਓ।
ਨਹੀਂ, ਇਹ ਜਿਹੜੇ ਸਾਡੇ ਬਹੁਤ ਰਿਸ਼ਤੇਦਾਰ, ਕੋਈ ਦੋਸਤ, ਕੋਈ ਮਿੱਤਰ, ਉਹ ਸੁੱਤੇ ਹੀ ਰਹਿ ਜਾਂਦੇ ਜੀ, ਫਿਰ ਉਹ ਕੀ ਪ੍ਰੋਬਲਮ ਹੁੰਦੀ ਹੈ ਜੀ? ਤੇ ਜਿਨ੍ਹਾਂ ਨੂੰ ਬਾਈ ਬਰਥ ਪ੍ਰੋਬਲਮ ਨਹੀਂ ਹੈ, 17 ਸਾਲ ਤੋਂ ਬਾਅਦ, 20 ਸਾਲ ਤੋਂ ਬਾਅਦ, 30 ਸਾਲ ਤੋਂ ਬਾਅਦ, 35 ਸਾਲ ਤੋਂ ਬਾਅਦ ਉਹਨਾਂ ਨੂੰ ਸਾਹ ਚੜ੍ਹਨ ਦੀ ਦਿੱਕਤ ਹੋ ਗਈ, ਉਹਦੇ ਪਿੱਛੇ ਫਿਰ ਕੀ ਕਾਰਨ ਬਣਦਾ ਹੈ?
ਉਹਦਾ ਕੋਲੇਸਟ੍ਰੋਲ ਤੇ ਨਹੀਂ ਵਧਿਆ ਹੋਇਆ। ਜੇ ਉਹਦਾ ਕੋਲੇਸਟ੍ਰੋਲ ਵਧਿਆ ਹੋਇਆ, ਉਹਦੇ ਹਾਰਟ 'ਚ ਪ੍ਰੋਬਲਮ ਆ ਰਹੀ ਹੈ, ਹਾਰਟ ਪ੍ਰੋਪਰ ਕੰਮ ਨਹੀਂ ਕਰ ਰਿਹਾ, ਉਹਦੇ ਕਰਕੇ ਸਾਹ ਚੜ੍ਹ ਸਕਦਾ। ਦੂਜੀ ਦਿੱਕਤ ਉਹਦੇ ਫੇਫੜਿਆਂ ਦੀ ਦਿੱਕਤ ਤੇ ਨਹੀਂ ਕੋਈ ਜਿਹਦੇ ਕਰਕੇ ਉਹਨੂੰ ਸਾਹ ਚੜ੍ਹ ਰਿਹਾ, ਕੋਈ ਅਸਥਮਾ ਦੀ ਸ਼ਿਕਾਇਤ ਤੇ ਨਹੀਂ। ਅਸਥਮਾ ਦਾ ਸਿੰਪਲ ਤਰੀਕਾ ਹੈ ਪਤਾ ਕਰਨ ਦਾ, ਤੁਹਾਡੀ ਸਾਹ ਵਿੱਚੋਂ ਸੀਟੀ ਦੀ ਆਵਾਜ਼ ਆਏਗੀ। ਮੈਨੂੰ ਪ੍ਰੈਕਟਿਸ ਹੈ ਸੀਟੀ ਦੀ ਆਵਾਜ਼ ਕੱਢਣ ਦੀ, ਮੈਂ ਤੁਹਾਨੂੰ ਕੱਢ ਕੇ ਵਿਖਾ ਦਿੰਦਾ। ਐਵੇਂ ਦੀ ਸੀਟੀ ਵੱਜਦੀ ਹੈ ਬੰਦੇ ਦੇ। ਮਿਕਸ ਕਰ।
ਚਮਚਾ ਬੜਾ ਸੋਹਣਾ ਰੱਖਿਆ ਤੁਸੀਂ ਗੋਲਡ ਦਾ।
ਚਮਚਾ ਮੈਂ ਤੁਹਾਨੂੰ ਵਿਖਾਉਣ ਵਾਸਤੇ ਰੱਖਿਆ ਸੀ, ਇਹਦੇ ਨਾਲ ਗੋਲਡ ਚਮਚ ਜਾਂਦੀ ਹੈ। ਹਾਂ, ਬੰਦੇ ਨੂੰ ਸਾਈਕੋਲੋਜੀਕਲੀ ਰਹਿੰਦਾ ਬਈ ਇਹ ਦੇਖੋ, ਇਹ ਬਣ ਗਿਆ, ਤਿਆਰ ਹੋ ਗਿਆ।
ਮੈਨ ਪਾਵਰ ਨਾਲ ਜੋੜ ਕੇ ਸ਼ਿਲਾਜੀਤ ਨੂੰ ਦੇਖਣਾ, ਕੀ ਇਹ ਸ਼ਿਲਾਜੀਤ ਨਾਲ ਇਨਸਾਫ ਹੋਏਗਾ?
ਸ਼ਿਲਾਜੀਤ ਹੈ, ਅਸ਼ਵਗੰਧਾ ਹੈ, ਕੌਂਚ ਬੀਜ ਹੈ, ਸਫੇਦ ਮੁਸਲੀ ਹੈ। ਜੇ ਇਹਨਾਂ ਨੂੰ ਸਾਰੀ ਚੀਜ਼ਾਂ ਨੂੰ ਤੁਸੀਂ ਸਿਰਫ ਕੱਲੀ ਮੈਨ ਪਾਵਰ ਨਾਲ ਜੋੜੋਗੇ ਤੇ ਤੁਸੀਂ ਬੋਡੀ ਦਾ ਟਰੀਟਮੈਂਟ ਨਹੀਂ ਕਰ ਸਕਦੇ।
ਮੈਂ ਅੱਜ ਲਿੱਤਾ ਵੀ ਨਹੀਂ ਸਵੇਰੇ।
ਤੁਹਾਡੀ ਡਾਈਟ ਦੀ ਹਿੱਸਾ ਹੈ ਪਿਪਲੀ?
ਹਿੱਸਾ ਹੈ। ਜਦੋਂ ਤੁਸੀਂ ਇਹ ਪਿਪਲੀ ਲੈ ਲਈ ਆਪਣੀ, ਇਹ ਸਾਰਾ ਦਿਨ ਤੁਹਾਡੀ ਇਮਿਊਨਿਟੀ ਤੇ ਕੰਮ ਕਰਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ
ਇਹਨੇ ਤੁਹਾਨੂੰ ਦਮੇ ਦੀ ਕੋਈ, ਸਾਹ ਦੀ ਕੋਈ ਰੋਗ ਨਹੀਂ ਹੋਣ ਦੇਣਾ, ਤੁਹਾਡੀ ਇਮਿਊਨਿਟੀ ਨੂੰ ਵਧਾ ਦੇਣਾ।
ਠੀਕ ਹੈ ਠੀਕ ਹੈ
ਛੋਟੇ ਬੱਚੇ ਨੂੰ ਇਹ ਦੇਣ ਲੱਗ ਜਾਓ, 2-3 ਸਾਲ ਦਾ ਬੱਚਾ ਹੈ, ਖਾਣਾ ਸ਼ੁਰੂ ਕਰ ਦਿਓ, ਬੱਚੇ ਦੀ ਇਮਿਊਨਿਟੀ ਵੱਧ ਜਾਏਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਮਾਡਰਨ ਲੋਕਾਂ ਦੇ ਦੇਸੀ vaid, ਜੋ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਡਾਕਟਰ ਵਿਵੇਕ ਆਹੂਜਾ ਸਾਹਿਬ ਕੋਲ। ਇੱਕ ਨਵਾਂ ਟੌਪਿਕ ਲੈ ਕੇ ਇੱਕ ਵਾਰ ਮੁੜ ਤੋਂ ਤੁਹਾਡੀ ਖਿਦਮਤ ਦੇ ਵਿੱਚ ਅਸੀਂ ਹਾਜ਼ਰ ਹਾਂ। ਅੱਜ ਡਾਕਟਰ ਸਾਹਿਬ ਨਾਲ ਜਦੋਂ ਆ ਕੇ ਅਸੀਂ ਗੱਲਬਾਤ ਕੀਤੀ ਕਿ ਕਿਹੜਾ ਫਾਰਮੂਲਾ, ਕਿਹੜਾ ਨੁਸਖਾ ਤੁਸੀਂ ਸਾਡੇ ਦਰਸ਼ਕਾਂ ਵਾਸਤੇ ਦੇਣ ਜਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅੱਜ ਸਾਡੇ ਦਰਸ਼ਕਾਂ ਨੂੰ ਬਾਂਦਰਾਂ ਵਾਲਾ ਨੁਸਖਾ ਅਸੀਂ ਦੇਵਾਂਗੇ। ਕਿਹੜਾ ਨੁਸਖਾ ਹੈ, ਕੀ ਨੁਸਖਾ ਹੈ, ਕੀ ਗੱਲ ਹੁੰਦੀ ਹੈ ਔਰ ਕੀ ਕੀ ਉਹਦੇ ਫਾਇਦੇ ਹੋਣ ਵਾਲੇ ਨੇ, ਅਸੀਂ ਜੁੜਦੇ ਹਾਂ ਜਿਹੜੇ ਪੂਰੀ ਦੁਨੀਆ ਦੇ ਵਿੱਚ ਮਾਡਰਨ ਲੋਕਾਂ ਦੇ ਦੇਸੀ vaid ਨਾਲ ਜਾਣੇ ਜਾਂਦੇ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ।
ਤੁਹਾਡਾ ਵੀ ਸਵਾਗਤ ਹੈ ਜੀ, ਤੇ ਹਕੀਕਤ ਟੀਵੀ ਦੀ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਜਿਵੇਂ ਅੱਜ ਅਸੀਂ ਆਏ, ਤੁਸੀਂ ਕਿਹਾ ਕਿ ਅੱਜ ਤੁਹਾਨੂੰ ਅਸੀਂ ਬਾਂਦਰਾਂ ਵਾਲਾ ਨੁਸਖਾ ਦੇਣਾ। ਮੈਂ ਬੜਾ ਐਕਸਾਈਟਡ ਹਾਂ ਕਿ ਬਾਂਦਰਾਂ ਵਾਲਾ ਵੀ ਨੁਸਖਾ ਕੋਈ ਹੁੰਦਾ ਜੀ? ਕਿਹੜਾ ਨੁਸਖਾ ਬਾਂਦਰਾਂ ਵਾਲਾ ਜੀ?
ਦੇਖੋ, ਕੁਛ ਐਸੀ ਜੜੀ ਬੂਟੀਆਂ ਹੈ ਜਿਹੜੀ ਸਮੇਂ ਦੇ ਨਾਲ ਅਵਿਸ਼ਕਾਰ ਹੋਇਆ, ਸਾਡੀ ਆਯੁਰਵੇਦ ਦੀ ਕਿਤਾਬਾਂ 'ਚ ਲਿਖੀਆਂ ਗਈਆਂ। ਪਰ ਜਦੋਂ ਹਿਸਟਰੀ ਅਸੀਂ ਦੇਖਦੇ ਹਾਂ, ਲੋਕੀ ਪੁੱਛਦੇ ਆ ਵੀ ਕਿੱਦਾਂ ਪਤਾ ਲੱਗਿਆ, ਵੱਡੇ ਬਜ਼ੁਰਗਾਂ ਨਾਲ ਅਸੀਂ ਗੱਲ ਕਰਨੇ ਆ ਤਾਂ ਕੁਝ ਚੀਜ਼ ਸਾਡੇ ਅੱਗੇ ਆਉਂਦੀ ਹੈ। ਉਹਦੇ ਸਾਡੇ ਅੱਗੇ ਆਈ ਹੈ।
ਇਹ ਲੱਕੜ ਹੈ ਜੀ?
ਇਹ ਤੁਹਾਨੂੰ ਅਜੇ ਲੱਕੜ ਲੱਗ ਰਹੀ ਹੈ, ਜਦੋਂ ਇਹਦੀ ਇਹ ਚਮਕ ਦਾ ਖੁਲਾਸਾ ਕਰਾਂਗੇ ਨਾ, ਜਿਹੜੀ ਇਹ ਚਮਕ ਹੈ ਇਹਦੇ ਵਿੱਚ, ਦੇਖ ਰਹੇ ਹੋ ਚਮਕ, ਇਹ ਚਮਕ ਮਾਰ ਰਹੀ ਹੈ।
ਜੀ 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 ਹਾਂਜੀ।
ਇਹ ਚਮਕ ਉਹੀ ਹੈ ਜਿਹਨੂੰ ਲੋਕੀ ਨਾ ਸ਼ਿਲਾਜੀਤ ਕਹਿੰਦੇ ਆ।
ਅੱਛਾ,
ਇਹ ਸ਼ਿਲਾਜੀਤ ਦਾ ਪੱਥਰ ਲਗਾ ਲਓ, ਉਹ ਹੈ ਸ਼ਿਲਾਜੀਤ ਹੈ, ਪੱਥਰਾਂ ਵਿੱਚੋਂ ਨਿਕਲਦੀ ਹੈ।
ਠੀਕ ਹੈ
ਜਦੋਂ ਉਹ ਨਿਕਲਦੀ ਹੈ, ਕੋਈ ਵੀ ਚੀਜ਼ ਪੱਥਰ ਵਿੱਚੋਂ ਨਿਕਲੇਗੀ, ਉਹਦੇ 'ਚ ਕੀ ਹੋਏਗਾ? ਗੋਬਰ ਉਹਦੇ 'ਚ ਹੋਏਗਾ, ਮਿੱਟੀ ਉਹਦੇ 'ਚ ਹੋਏਗੀ।
ਠੀਕ ਹੈ,
ਸ਼ਿਲਾਜੀਤ ਇਹ ਐਕਚੁਅਲ ਉਹ ਚੀਜ਼ ਹੈ ਜਿੱਦਾਂ ਨਿਕਲਦੀ ਹੈ ਸ਼ਿਲਾਜੀਤ, ਐਕਚੁਅਲ ਫਾਰਮ ਹੈ।
ਓਕੇ। ਇਹ ਐਕਚੁਅਲ ਫਾਰਮ ਹੈ। ਇਹ ਤਾਂ ਸਮੈਲ ਵੀ ਕਰ ਰਹੀ ਹੈ ਜੀ, ਬਹੁਤ
ਸਮੈਲ ਕਰਦੀ ਹੈ ਬਹੁਤ, ਇਹਦੀ ਬਿਲਕੁਲ ਕਿਉਂਕਿ ਇਹਦੇ 'ਚ ਮਿਕਸਿੰਗ ਹੈ ਨਾ ਹਰ ਚੀਜ਼ ਦੀ।
ਬਹੁਤ ਤੇਜ਼ ਗੰਧ ਹੈਗੀ ਹੈ ਜੀ।
ਇਹਨੂੰ ਅਸੀਂ ਪਿਓਰ ਕਰਕੇ ਬਣਾਉਂਦੇ ਹਾਂ ਫਿਰ ਸ਼ਿਲਾਜੀਤ, ਜਿਹੜੀ ਮਾਰਕੀਟ 'ਚ ਆਉਂਦੀ ਹੈ।
ਅੱਛਾ, ਓਕੇ।
ਪਰ ਸਹੀ ਫਾਰਮ ਹੈ, ਇਹਦੇ ਅਸੀਂ ਕੈਪਸੂਲ ਵੀ ਬਣਾ ਸਕਦੇ ਹਾਂ, ਟੈਬਲੇਟ ਵੀ ਬਣਾ ਸਕਦੇ ਹਾਂ। ਲੋਕੀ ਇਹ ਕਹਿੰਦੇ ਆ ਜੀ ਤਾਰ ਬਣਦੀ ਹੈ, ਇੱਦਾਂ ਦੀ ਗੱਲ ਨਹੀਂ ਹੈ। ਤੁਸੀਂ ਕਿਹੜੀ ਵੀ ਫਾਰਮ ਵਿੱਚ ਨਾਲੇ ਚੀਜ਼ਾਂ ਹੋਰ ਜੜੀ ਬੂਟੀਆਂ ਬਣਾ ਕੇ ਇਹਨੂੰ ਬਣਾ ਸਕਦੇ ਹੋ। ਇਹ ਸ਼ਿਲਾਜੀਤ ਪਿਓਰ ਸ਼ਿਲਾਜੀਤ ਹੈ। ਇਹ ਸ਼ਿਲਾਜੀਤ ਬਾਂਦਰ ਖਾਂਦੇ ਹੁੰਦੇ ਸੀ ਪਹਿਲੇ ਲੋਕਾਂ ਨੂੰ।
ਬਾਂਦਰ ਖਾਂਦੇ ਸੀ?
ਸਾਡੀ ਇਵੋਲੂਸ਼ਨ ਬਾਂਦਰਾਂ ਤੋਂ ਹੋਈ ਹੈ ਨਾ।
ਠੀਕ ਹੈ,
ਪਹਿਲੇ ਕੀ ਹੁੰਦਾ ਸੀ, ਪਹਾੜਾਂ ਵਿੱਚੋਂ ਇਹ ਨਿਕਲਦੀ ਸੀ। ਜਦੋਂ ਪਹਾੜਾਂ ਵਿੱਚੋਂ ਨਿਕਲਦੀ ਸੀ ਤੇ ਬਾਂਦਰ ਇੱਕ ਚੀਜ਼ ਚੁੱਕ ਕੇ ਖਾਂਦਾ ਹੁੰਦਾ ਸੀ।
ਉਹ ਜਦੋਂ ਉਹਦੇ ਤੇ ਰਿਸਰਚ ਹੋਈ, ਉਹ ਦੇਖਿਆ ਵੀ ਇਹ ਕਿਹੜੀ ਚੀਜ਼ ਖਾ ਰਿਹਾ ਵੀ ਇੰਨਾ ਟੱਪਦਾ ਨੱਠਦਾ ਹੈ, ਇਹ ਚੀਜ਼ ਕੀ ਹੈ ਜਿਹਦੇ ਨਾਲ ਇਹਦੇ ਸਰੀਰ 'ਚ ਤਾਕਤ ਰਹਿੰਦੀ ਹੈ। ਤਾਂ ਜਾ ਕੇ ਪਤਾ ਲੱਗਿਆ ਵੀ ਇਹ ਕਾਲਾ ਦੁੱਧ ਪੀਂਦਾ ਹੈ ਪੱਥਰਾਂ ਦਾ। ਉਹ ਕਾਲਾ ਦੁੱਧ ਹੀ ਸ਼ਿਲਾਜੀਤ ਹੈ। ਜਦੋਂ ਉਹ ਲੈਂਦਾ ਹੈ, ਉਹਦੀ ਬਾਡੀ 'ਚ ਐਨਰਜੀ ਬਹੁਤ ਹੈ। ਕਿਉਂ ਹੈ? ਇਹਦੇ
ਕਾਲਾ ਦੁੱਧ ਬਾਂਦਰ ਪੀਂਦੇ ਸੀ ਜੀ?
ਇਹ ਬਾਂਦਰ ਪੀਂਦੇ ਸੀ।
ਹੁਣ ਵੀ ਪੀਂਦੇ ਨੇ?
ਹੁਣ ਵੀ ਪੀਂਦੇ ਆ। ਜਿਹੜੇ ਬਾਂਦਰ ਜਿਹਨੂੰ ਆਪਾਂ ਲੰਗੂਰ ਕਹਿੰਦੇ ਆ, ਇੱਕ ਤੇ ਆਮ ਬੰਦਰ ਹੈ ਜਿਹੜਾ ਚੱਲ, ਇੱਕ ਲੰਗੂਰ ਹੈ।
ਠੀਕ ਹੈ।
ਇੱਕ ਲੰਬੀ ਪੂਛ ਵਾਲਾ।
ਲੰਬੀ ਪੂੰਛ ਵਾਲਾ।
ਉਹ ਇੱਕ ਲੰਗੂਰ ਬੰਦਰ ਆ ਜੇ, ਹਜ਼ਾਰੋਂ ਬੰਦਰ ਭੱਜ ਜਾਂਦੇ ਆ। ਉਹਦੇ ਚ ਇੰਨੀ ਤਾਕਤ ਹੈ। ਉਹ ਇੱਕ ਡਾਲੀ ਤੋਂ ਦੂਜੀ ਡਾਲੀ ਬਹੁਤ ਲੰਬੀ ਲੰਬੀ ਛਾਲਾਂ ਮਾਰ ਦਿੰਦਾ। ਉਹ ਇਹ ਖਾਂਦਾ, ਉਹ ਪੇੜਾਂ ਵਿੱਚੋਂ, ਪਹਾੜਾਂ ਵਿੱਚੋਂ ਲੱਭ ਲੱਭ ਕੇ ਇਹਨੂੰ ਇਹ ਖਾਂਦਾ ਤੇ ਆਪਣੀ ਬੋਡੀ ਦੀ ਐਨਰਜੀ ਬਣਾਉਂਦਾ, ਤਾਂ ਹੀ ਉਹ ਬਿਮਾਰ ਨਹੀਂ ਹੁੰਦਾ।
ਕੀ ਬਾਤ ਹੈ, ਮਤਲਬ ਕਾਲਾ ਦੁੱਧ ਪੀਂਦਾ ਪਹਾੜਾਂ ਦਾ।
ਪਹਾੜਾਂ ਦਾ ਕਾਲਾ ਦੁੱਧ ਹੈ। ਇਹ ਪੀਣ ਨਾਲ ਤਾਕਤ ਆਉਂਦੀ ਹੈ। ਕਿਉਂ ਆਉਂਦੀ ਹੈ? ਇਹਦੇ ਚ ਫੁਲਵਿਕ ਐਸਿਡ ਹੈ।
ਪਰ ਡਾਕਟਰ ਸਾਹਿਬ, ਮਾਫ ਕਰਨਾ, ਤੁਹਾਨੂੰ ਮੈਂ ਇੱਥੇ ਹੀ ਰੋਕ ਰਿਹਾ। ਮੈਂ ਸਮਝ ਗਿਆ, ਤੁਸੀਂ ਮੇਰਾ ਲੱਗਦਾ ਸਵਾਲ ਸਮਝ ਗਏ ਹੋ। ਜਦੋਂ ਇਹ ਸ਼ਿਲਾਜੀਤ ਦਾ ਨਾਮ ਆਉਂਦਾ ਹੈ, ਸਾਡੇ ਦਿਮਾਗ ਦਾ ਖੁਰਾਫਾਤੀ ਹੋ ਜਾਂਦਾ ਸਾਡਾ ਦਿਮਾਗ ਹੈ ਜਿਹੜਾ, ਤੇ ਇਹ ਸਿਰਫ ਉਸ ਚੀਜ਼ ਨਾਲ ਜੋੜ ਕੇ, ਯਾਨੀ ਕਿ ਮੈਨ ਪਾਵਰ ਨਾਲ ਜੋੜ ਕੇ ਸ਼ਿਲਾਜੀਤ ਨੂੰ ਦੇਖਣਾ, ਕੀ ਇਹ ਸ਼ਿਲਾਜੀਤ ਨਾਲ ਇਨਸਾਫ ਹੋਏਗਾ?
ਦੇਖੋ, ਸ਼ਿਲਾਜੀਤ ਹੈ, ਅਸ਼ਵਗੰਧਾ ਹੈ, ਕੌਂਚ ਬੀਜ ਹੈ, ਸਫੇਦ ਮੁਸਲੀ ਹੈ। ਜੇ ਇਹਨਾਂ ਨੂੰ ਸਾਰੀ ਚੀਜ਼ਾਂ ਨੂੰ ਤੁਸੀਂ ਸਿਰਫ ਕੱਲੀ ਮੈਨ ਪਾਵਰ ਨਾਲ ਜੋੜੋਗੇ ਤੇ ਤੁਸੀਂ ਬੋਡੀ ਦਾ ਟਰੀਟਮੈਂਟ ਨਹੀਂ ਕਰ ਸਕਦੇ। ਇਹ ਉਹ ਜੜੀ ਬੂਟੀਆਂ ਹੈ ਜਿਹੜੀ ਸਰੀਰ ਨੂੰ ਰੀਜੂਵੀਨੇਟ ਕਰਦੀਆਂ। ਰੀਜੂਵੀਨੇਟ ਦਾ ਮਤਲਬ ਹੈ ਸਰੀਰ ਨੂੰ ਨਵਾਂ ਬਣਾ ਦਿੰਦੀ ਹੈ। ਮਾਂ ਦੇ ਕੋਖ 'ਚ ਬੱਚਾ ਪੈਦਾ ਹੁੰਦਾ ਹੈ, ਇੱਕ ਸੈੱਲ ਹੁੰਦਾ ਹੈ। ਮਾਂ ਦੇ ਸਰੀਰ 'ਚ ਇੰਨੀ ਤਾਕਤ ਹੁੰਦੀ ਹੈ, ਉਹ ਪੂਰਾ ਅੰਦਰ ਬੱਚਾ ਬਣਾ ਦਿੰਦੀ ਹੈ, ਉਹਨੂੰ ਨਰਿਸ਼ ਵੀ ਕਰਦੀ ਹੈ। ਉਹ ਤਾਕਤ ਹੈ। ਜੇ ਇਕੱਲਾ ਤੁਸੀਂ ਇਹ ਸੋਚਣ ਲੱਗ ਜਾਓ ਵੀ ਇਹ ਮਾਂ ਦਾ ਢਿੱਡ ਸਿਰਫ ਇਹ ਪ੍ਰੋਡਕਸ਼ਨ ਵਾਸਤੇ ਹੈ ਤੇ ਉਹਦੇ ਨਾਲ ਇਨਸਾਫ ਨਹੀਂ ਹੈ। ਐਵੇਂ ਹੀ ਇਕੱਲਾ ਸ਼ਿਲਾਜੀਤ ਦੇ ਨਾਲ ਇਨਸਾਫ ਨਹੀਂ ਹੈ, ਅਸ਼ਵਗੰਧਾ ਦੇ ਨਾਲ ਇਹ ਇਨਸਾਫ ਨਹੀਂ ਹੈ। ਜੇ ਤੁਸੀਂ ਇਹਨੂੰ ਇਹ ਸੋਚੋ ਵੀ ਇਹ ਬੋਡੀ ਦੀ ਤਾਕਤ ਨੂੰ ਵਧਾਉਂਦਾ ਹੈ, ਸੈਕਸ ਪਾਵਰ ਨੂੰ ਵਧਾਉਂਦਾ ਹੈ।
ਜੀ ਜੀ
ਸ਼ਿਲਾਜੀਤ ਅਗਰ ਰੈਗੂਲਰ ਖਾਣ ਲੱਗ ਜਾਓ, ਲੇਡੀਜ਼ ਖਾਣ ਲੱਗ ਜਾਣ, ਗੋਡੇ ਦੀ ਦਰਦ, ਮੋਢੇ ਦੀ ਦਰਦ, ਏਜ ਰਿਲੇਟਡ ਇਸ਼ੂਜ਼ ਕੋਈ ਨਹੀਂ ਆਣਗੇ। ਜਿਹੜੀ ਮਹੀਨਾ ਬੰਦ ਹੋ ਜਾਂਦਾ 43 ਸਾਲ ਤੇ, ਉਸ ਤੋਂ ਬਾਅਦ ਕੈਲਸ਼ੀਅਮ, ਆਇਰਨ ਖਾ ਰਹੇ ਹੋ ਤੁਸੀਂ, ਸ਼ਿਲਾਜੀਤ ਖਾਓ।
ਇਹ ਕਾਲਾ ਦੁੱਧ ਔਰਤਾਂ ਵੀ ਪੀ ਸਕਦੀਆਂ ਨੇ?
ਔਰਤਾਂ ਵੀ ਲੈ ਸਕਦੀਆਂ, ਆਦਮੀ ਵੀ ਲੈ ਸਕਦੇ ਆ। ਇਹ ਸਾਡਾ ਵਹਿਮ ਹੈ ਕਿ ਸਿਰਫ ਆਦਮੀ ਆਦਮੀ ਵਾਸਤੇ ਹੈ। ਇਹ ਔਰਤ ਵੀ ਲੈਂਦੀ ਹੈ। ਜੋੜਾਂ ਦੀ ਜਿੰਨੀ ਦਵਾਈ ਆਉਂਦੀ ਹੈ, ਸਭ ਵਿੱਚ ਸ਼ਿਲਾਜੀਤ ਹੈ। ਜੇ ਤੁਸੀਂ ਡਾਇਰੈਕਟ ਸ਼ਿਲਾਜੀਤ ਹੀ ਲੈ ਲੋਗੇ, ਜੋੜਾਂ ਦੀ ਦਰਦ ਹੀ ਨਹੀਂ ਆਉਣੀ ਤੁਹਾਨੂੰ। ਇਹਦੇ 'ਚ ਫੁਲਵਿਕ ਐਸਿਡ ਹੈ, ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਉਹ ਫੁਲਵਿਕ ਐਸਿਡ ਬਹੁਤ ਕੰਮ ਕਰਦਾ ਹੈ। 80 ਤੋਂ ਜ਼ਿਆਦਾ ਮਾਈਕਰੋ ਮਿਨਰਲਸ ਹੈ ਜਿਹੜੀ ਤੁਸੀਂ ਗੋਲੀਆਂ ਖਾ ਖਾ ਕੇ ਪੂਰੇ ਕਰਦੇ ਹੋ ਨਾ, ਮਲਟੀਵਿਟਾਮਿਨ ਦੀ ਗੋਲੀ ਖਾ ਲਓ, ਕੈਲਸ਼ੀਅਮ ਦੀ ਖਾ ਲਓ, ਆਇਰਨ ਦੀ ਖਾ ਲਓ, ਉਹ ਕੱਲਾ ਸ਼ਿਲਾਜੀਤ ਹੀ ਪੂਰਾ ਕਰ ਦਿੰਦਾ ਹੈ ਕੱਲਾ। ਇਸ ਕਰਕੇ ਤੇ ਬਾਂਦਰ ਟੱਪਦੇ ਆ।
ਤੇ ਕੱਲਾ ਇਹਨੂੰ ਸੈਕਸ ਨਾਲ ਨਾ ਜੋੜਿਆ ਜਾਵੇ, ਮੈਨ ਪਾਵਰ ਨਾਲ ਨਾ ਜੋੜਿਆ ਜਾਵੇ। ਇਹ ਪੂਰੀ ਬੋਡੀ ਨੂੰ ਤਾਕਤ ਦਿੰਦਾ। ਜਿਵੇਂ ਜਿਮ ਹੈ, ਜਿਮ ਦਾ ਐਗਜ਼ਾਮਪਲ ਲੈਂਦੇ ਆ। ਮੁੰਡੇ ਅੱਜ ਕੱਲ੍ਹ ਖਾ ਰਹੇ ਆ, ਕੋਈ ਪ੍ਰੋਟੀਨ ਪਾਊਡਰ ਖਾ ਰਿਹਾ, ਕੋਈ ਕੁਛ ਖਾ ਰਿਹਾ, ਕੋਈ ਕੁਛ ਖਾ ਰਿਹਾ। ਉਹ ਕੱਲਾ ਸ਼ਿਲਾਜੀਤ ਖਾਣ ਲੱਗ ਜੇ। ਪ੍ਰੋਟੀਨ ਪਾਊਡਰ ਜਿਹੜੇ ਆਉਂਦੇ ਆ ਮਾਰਕੀਟ ਵਿੱਚ, ਮੈਕਸਿਮਮ ਪ੍ਰੋਟੀਨ ਪਾਊਡਰ ਐਸੇ ਹੁੰਦੇ ਆ ਜਿਹਦੇ ਸਟੀਰੋਇਡ ਹੈ, ਉਹ ਹਾਰਮਫੁਲ ਇਫੈਕਟ ਹੈ। ਸਾਨੂੰ ਖਬਰ ਆਉਂਦੀ ਹੈ ਜੀ ਬੰਦਾ ਜਿਮ ਕਰ ਰਿਹਾ ਸੀ, ਰਹਿ ਗਿਆ, ਯੰਗ ਮੁੰਡਾ ਸੀ, ਸੁੱਤਾ ਸੀ, ਹਾਰਟ ਬਹਿ ਗਿਆ। ਉਹ ਕੀ ਹੈ? ਉਹ ਸਾਈਡ ਇਫੈਕਟ ਹੈ ਉਹਨਾਂ ਚੀਜ਼ਾਂ ਦੇ। ਹਾਰਟ 'ਚ ਉਨੀ ਜਾਨ ਨਹੀਂ ਬਣਦੀ, ਅਸੀਂ ਚੀਜ਼ਾਂ ਖਾ ਲੈਂਦੇ ਹਾਂ, ਹਾਰਟ ਕੰਮ ਕਰਨਾ ਬੰਦ ਕਰ ਦਿੰਦਾ। ਉਹਦੀ ਜਗ੍ਹਾ ਸ਼ਿਲਾਜੀਤ ਯੂਜ਼ ਕਰੋ, ਅਸ਼ਵਗੰਧਾ ਯੂਜ਼ ਕਰੋ, ਸਫੇਦ ਮੁਸਲੀ ਯੂਜ਼ ਕਰੋ, ਸਾਲਮ ਪੰਜਾ ਯੂਜ਼ ਕਰੋ।
ਤੁਸੀਂ ਤਾਂ ਜਿਮ ਦੀ ਗੱਲ ਕਰਦੇ ਹੋ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਜਿਹੜੇ ਸਾਡੇ ਬਹੁਤ ਰਿਸ਼ਤੇਦਾਰ, ਕੋਈ ਦੋਸਤ, ਕੋਈ ਮਿੱਤਰ, ਉਹ ਸੁੱਤੇ ਹੀ ਰਹਿ ਜਾਂਦੇ ਜੀ, ਫਿਰ ਉਹ ਕੀ ਪ੍ਰੋਬਲਮ ਹੁੰਦੀ ਹੈ ਜੀ?
ਉਹ ਦੇਖੋ, ਯੰਗ ਏਜ 'ਚ ਬੱਚਾ ਜਿਮ ਕਰ ਰਿਹਾ, ਅਗਰ ਜੇ ਤੁਸੀਂ ਕਹਿ ਰਹੇ ਹੋ ਯੰਗ ਏਜ 'ਚ ਜਿਮ ਕਰ ਰਿਹਾ, ਨਾਲੇ ਉਹ ਐਸੀ ਚੀਜ਼ਾਂ ਲੈ ਰਿਹਾ ਜਿਹੜੀ ਚੀਜ਼ਾਂ ਹਾਰਟ ਦੇ ਉੱਤੇ ਲੋਡ ਪਾਉਂਦੀ ਹੈ। ਕੋਈ ਵੀ ਐਸਾ ਕੈਮੀਕਲ ਜਾਂ ਕੋਈ ਵੀ।
ਹਾਰਟ ਦੇ ਉੱਤੇ ਲੋਡ ਜੀ?
ਹਾਂ।
ਹਾਰਟ ਤੇ ਲੋਡ ਕਿਵੇਂ ਪਊਗਾ ਜੀ?
ਹਾਰਟ ਤੇ ਲੋਡ ਪਊਗਾ। ਹਾਰਟ ਸਾਡਾ 72 ਵਾਰੀ ਧੜਕਦਾ।
ਠੀਕ ਹੈ ਜੀ।
ਤੁਸੀਂ ਕੋਈ ਐਸੀ ਚੀਜ਼ ਖਾ ਰਹੇ ਹੋ ਜਿਹੜੀ ਬੋਡੀ ਨੂੰ ਤਾਕਤ ਦਿੰਦੀ ਹੈ। ਤੁਸੀਂ 50 ਕਿਲੋ ਵਜਨ ਚੁੱਕਣ ਦੀ ਤੁਹਾਡੀ ਹਿੰਮਤ ਹੈ, ਤੁਸੀਂ ਉਹ ਚੀਜ਼ ਖਾ ਲਈ, ਤੁਸੀਂ 70 ਕਿਲੋ ਵਜਨ ਚੁੱਕ ਰਹੇ ਹੋ। ਜਦੋਂ 70 ਕਿਲੋ ਵਜਨ ਚੁੱਕੋਗੇ, ਤੁਹਾਡਾ ਹਾਰਟ 72 ਦੀ ਜਗ੍ਹਾ 80 ਵਾਰੀ, 90 ਵਾਰੀ, 100 ਵਾਰੀ, 120 ਵਾਰੀ ਧੜਕੇਗਾ। ਇੱਕ ਮਸ਼ੀਨ ਤੁਸੀਂ ਬਣਾਈ ਹੈ 72 ਵਾਰੀ ਧੜਕਣ ਵਾਸਤੇ। ਤੁਸੀਂ ਭੱਜਦੇ ਹੋ, ਉਹਨੂੰ 80 90 ਤੱਕ ਲੈ ਜਾਂਦੇ ਹੋ, ਫਿਰ ਉਹ ਰੁਕਦੇ ਹੋ, ਨੋਰਮਲ ਆ ਜਾਂਦਾ। ਜੇ ਉਹ ਕੈਮੀਕਲ ਤੁਸੀਂ ਲੈ ਲਿਆ, ਕੋਈ ਇਦਾਂ ਦੀ ਚੀਜ਼ ਲੈ ਲਈ ਜਿਹੜੀ ਹਾਰਟ ਬੀਟ ਨੂੰ ਵਧਾ ਦੇਗੀ, ਉਹ ਲੋਡ ਪਏਗਾ, ਹਾਰਟ ਖਤਮ ਹੋ ਜਾਏਗਾ। ਮਸ਼ੀਨ ਦੇ ਉੱਤੇ ਜ਼ਿਆਦਾ ਲੋਡ ਪਾਓਗੇ ਤੇ ਉਹਨੇ ਮਸ਼ੀਨ ਨੇ ਬੰਦ ਹੋਣਾ ਹੀ ਹੋਣਾ ਹੈ ਟਾਈਮ ਤੋਂ ਪਹਿਲੇ।
ਪਰ ਅੱਜ ਕੱਲ੍ਹ ਤਾਂ ਜੀ ਜੇ ਤੁਸੀਂ ਹਾਰਟ ਦੀ ਗੱਲ ਕਰਦੇ ਹੋ, ਮੈਨੂੰ ਲੱਗਦਾ ਕਿ ਸ਼ਾਇਦ ਹੀ ਕੋਈ ਇਨਸਾਨ, ਸ਼ਾਇਦ ਹੀ ਕੋਈ ਇਹ ਦੁਨੀਆ ਤੇ ਮਨੁੱਖ ਹੋਵੇ ਜਿਹਦੇ ਹਾਰਟ ਦੇ ਉੱਤੇ ਬੋਝ ਨਾ ਹੋਵੇ। ਕਿਸੇ ਕੋਲ ਕੰਮ ਦਾ ਬੋਝ, ਕਿਸੇ ਕੋਲ ਆਪਣੇ ਪਰਿਵਾਰਿਕ ਰਿਸ਼ਤਿਆਂ ਦੀ ਟੈਨਸ਼ਨ, ਕਿਸੇ ਕੋਲ ਰੋਜ਼ਗਾਰ ਨਾ ਹੋਣ ਦਾ ਖੌਫ, ਕਿਸੇ ਕੋਲ ਰੋਜ਼ਗਾਰ ਹੋਣ ਦੇ ਬਾਵਜੂਦ ਇਨਕਮ ਪ੍ਰੋਪਰ ਨਾ ਹੋਣ, ਬਹੁਤ ਸਾਰੀਆਂ ਚੀਜ਼ਾਂ ਨੇ ਜੀ। ਫਿਰ ਉਹ ਲੋਡ ਨੂੰ ਸੈੱਟ ਰੱਖਿਆ ਜਾ ਸਕਦਾ ਹੈ?
ਬਿਲਕੁਲ, ਬਿਲਕੁਲ ਸਹੀ ਸਵਾਲ ਕੀਤਾ ਹੈ। ਜਿਹੜੀ ਹਾਰਟ ਦੀ ਬਿਮਾਰੀ ਹੈ ਨਾ, ਜਿਹੜੀ ਚੀਜ਼ਾਂ ਤੁਸੀਂ ਦਸੀਆਂ ਹੁਣ, ਉਹ ਸਾਰਾ ਕੁਝ ਸਟ੍ਰੈਸ ਹੈ, ਦਿਮਾਗੀ ਬੋਝ ਹੈ। ਜਿਹੜਾ ਦਿਮਾਗੀ ਬੋਝ ਹੈ ਉਹ ਸਟ੍ਰੈਸ ਕਰਦਾ ਹੈ, ਸਟ੍ਰੈਸ ਕਰਦਾ ਤੇ ਹਾਰਮੋਨ ਰਿਲੀਜ਼ ਹੁੰਦਾ ਹੈ, ਉਹ ਹਾਰਮੋਨ ਹਾਰਟ ਬੀਟ ਵਧਾ ਦਿੰਦਾ ਹੈ। ਹੌਲੀ ਹੌਲੀ ਕੀ ਹੁੰਦਾ, ਉਹ ਹਾਰਮੋਨ ਲੀਵਰ ਦੇ ਉੱਤੇ ਕੰਮ ਕਰੂਗਾ, ਡਾਈਜੈਸ਼ਨ ਦੇ ਉੱਤੇ ਕੰਮ ਕਰੂਗਾ, ਤੁਹਾਡਾ ਕੋਲੇਸਟ੍ਰੋਲ ਖਰਾਬ ਕਰ ਦੂਗਾ। ਕੋਲੇਸਟ੍ਰੋਲ ਖਰਾਬ ਕਰੂਗਾ, ਕੋਲੇਸਟ੍ਰੋਲ ਕਿੱਥੇ ਜਮ੍ਹਾਂ ਹੋਊਗਾ? ਹਾਰਟ ਵਿੱਚ ਜਮ੍ਹਾਂ ਹੋਊਗਾ, ਹਾਰਟ ਦੀ ਨਾੜੀਆਂ ਨੂੰ ਬੰਦ ਕਰੂਗਾ। ਖੂਨ ਵਿੱਚ ਜਾਊਗਾ, ਖੂਨ ਦੀ ਰਿਪੋਰਟ ਵਿੱਚ ਆ ਜਾਊਗਾ ਕੋਲੇਸਟ੍ਰੋਲ ਵੱਧ ਗਿਆ। ਸਕਿਨ ਦੇ ਥੱਲੇ ਜਾਊਗਾ, ਗੱਠਾਂ ਬਣਨ ਲੱਗ ਜਾਣਗੀਆਂ। ਸਹੀ ਡਾਈਜੈਸ਼ਨ ਨਹੀਂ ਹੋਊਗਾ, ਔਰਤਾਂ ਦੇ ਗੱਠ ਬਣਨ ਲੱਗ ਜੂਗੀ, ਓਵਰੀ 'ਚ ਬਣਨ ਲੱਗ ਜੂਗੀ, ਯੂਟਰਸ 'ਚ ਬਣ, ਸਾਰੀ ਚੀਜ਼ਾਂ ਸਟ੍ਰੈਸ ਨਾਲ ਜੁੜੀਆਂ ਹੋਈਆਂ।
ਹਾਰਟ ਕਿਉਂ ਫੜਿਆ ਜਾਂਦਾ ਛੇਤੀ? ਕੋਲੇਸਟ੍ਰੋਲ ਗਲਤ ਬਣਦਾ ਹੀ। ਹਾਰਟ ਦੀ ਵੈਸਲ ਬਿਲਕੁਲ ਪਤਲੀ ਪਤਲੀ ਹੁੰਦੀ ਹੈ। ਉਹ ਪਤਲੀ ਵੈਸਲ ਵਿੱਚ ਕੋਲੇਸਟ੍ਰੋਲ ਜਲਦੀ ਜਮ੍ਹਾਂ ਹੁੰਦਾ ਹੈ, ਸਾਨੂੰ ਛੇਤੀ ਪਤਾ ਲੱਗ ਜਾਂਦਾ ਹੈ। ਉਹ ਹਾਰਟ ਇੱਕਦਮ ਕੰਮ ਕਰਨਾ ਛੱਡ ਦਿੰਦਾ ਹੈ। ਉਹ ਫਿਰ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ ਉਸੇ ਟਾਈਮ।
ਪਰ ਬਹੁਤ ਵਾਰ ਹੁੰਦਾ ਜੀ, ਕਈ ਵਾਰ ਬੰਦੇ ਨੂੰ ਸਾਹ ਚੜ੍ਹਦਾ ਹੈ, ਤੁਸੀਂ ਹਾਰਟ ਦੀ ਗੱਲ ਕਰ ਰਹੇ ਹੋ, ਬਹੁਤ ਵਾਰ ਹੁੰਦਾ ਬੰਦੇ ਨੂੰ ਸਾਹ ਚੜ੍ਹਦਾ, ਮੌਕੇ ਤੇ ਪੂਰਾ ਹੋ ਜਾਂਦਾ ਜੀ, ਐ ਪਤਾ ਲੱਗਿਆ ਜੀ ਸਾਹ ਚੜ੍ਹਿਆ ਸੀ ਤੇ ਮੁੜ ਕੇ ਸਾਹ ਹੀ ਨਹੀਂ ਆਇਆ। ਫਿਰ ਉਹ ਕੀ ਚੀਜ਼ ਹੁੰਦੀ ਹੈ ਜੀ? ਉਹ ਹਾਰਟ ਅਟੈਕ ਹੁੰਦਾ ਜਾਂ ਸਾਹ ਹੁੰਦਾ ਹੈ?
ਦੇਖੋ, ਤੁਸੀਂ ਨਾ ਅੱਜ ਮੈਨੂੰ ਲੱਗਦਾ ਸਾਰੀ ਚੀਜ਼ਾਂ ਖੋਲ ਦੇਣੀ ਹੈ। ਇੱਕ ਚੀਜ਼ ਨੂੰ ਫੜਦੇ ਆ ਆਪਾਂ, ਤੁਸੀਂ ਉੱਧਰ ਆ ਜਾਂਦੇ ਹੋ। ਦੇਖੋ, ਸਾਹ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਆਪਾਂ ਦੇਸੀ ਭਾਸ਼ਾ 'ਚ ਗੱਲ ਕਰਨੇ ਆ। ਬਿਲਕੁਲ ਇੱਕ ਬੰਦਾ ਇੱਕ ਪੈੜੀ ਚੜ ਜਾਂਦਾ ਹੈ, ਇੱਕ ਮੰਜ਼ਲ, ਸਾਹ ਨਹੀਂ ਚੜਦਾ। ਦੋ ਮੰਜ਼ਲ ਚੜ ਜਾਂਦਾ, ਸਾਹ ਨਹੀਂ ਚੜਦਾ। ਤੀਜੀ ਮੰਜ਼ਲ ਤੇ ਸਾਹ ਚੜਦਾ, ਉਹਦੀ ਕਪੈਸਿਟੀ ਹੈ। ਜਿਹੜੇ ਸਾਡੇ ਫੇਫੜੇ ਹੈ, ਇਹਨਾਂ ਦੇ ਵਿੱਚ ਦਿਲ ਹੈ। ਦਿਲ ਤੇ ਫੇਫੜੇ ਜੁੜੇ ਹੋਏ ਆ ਆਪਸ ਵਿੱਚ ਬਿਮਾਰੀਆਂ 'ਚ। ਕਈ ਲੋਕਾਂ ਨੂੰ ਅਸਥਮਾ ਦੀ ਦਿੱਕਤ ਹੁੰਦੀ ਹੈ, ਦਮਾ ਜਿਹਨੂੰ ਕਹਿੰਦੇ ਆ। ਲੋਕੀ ਇਹ ਵੀ ਕਹਿ ਦਿੰਦੇ ਆ ਦਮਾ ਨਾ ਦਮ ਦੇ ਨਾਲ ਹੀ ਨਿਕਲੂਗਾ, ਪਰ ਐਸਾ ਨਹੀਂ ਹੈ। ਦਮੇ ਦੀ ਦਿੱਕਤ ਹੁੰਦੀ ਹੈ।
ਦਮੇ ਦਾ ਇਲਾਜ ਹੈ?
ਦਮੇ ਦਾ ਇਲਾਜ ਆਯੁਰਵੇਦ ਵਿੱਚ ਦਮੇ ਦਾ ਇਲਾਜ ਹੈ।
ਆਯੁਰਵੇਦ 'ਚ।
ਜਿਹੜੇ ਤੁਸੀਂ ਇਨਹੇਲਰ ਲੈਂਦੇ ਹੋ, ਸਵੇਰੇ ਸ਼ਾਮ ਇਨਹੇਲਰ ਲੈਂਦੇ ਹੋ ਜਾਂ ਕੈਪਸੂਲ ਨੂੰ ਪਾ ਕੇ ਤੋੜ ਕੇ ਸਾਹ ਖਿੱਚਦੇ ਹੋ ਜਾਂ ਸਵੇਰੇ ਸ਼ਾਮ ਕੋਈ ਸਟੀਰੋਇਡ ਦੀ ਗੋਲੀ ਲੈਂਦੇ ਹੋ ਜਾਂ ਇਹਨੂੰ ਹਾਰਟ ਜਿਹੜੇ ਫੇਫੜੇ ਦੇ ਅੰਦਰ ਐਲਵੀਓਲਾਈ ਉਹਨਾਂ ਨੂੰ ਖੋਲ੍ਹਣ ਵਾਸਤੇ ਡੈਰੀਫਾਈਲਿਨ ਜਾਂ ਐਵੇਂ ਦੇ ਬ੍ਰੋਂਕੋਡਾਇਲੇਟਰਸ ਲੈਂਦੇ ਹੋ, ਜਿਹੜੀ ਦਵਾਈਆਂ ਸਾਹ ਖੋਲ੍ਹਦੀਆਂ ਉਹ ਲੈਂਦੇ ਹੋ, ਨੱਕ 'ਚ ਸਪਰੇਅ ਕਰਦੇ ਹੋ ਨੱਕ ਦੀ, ਇਹਨਾਂ ਦਾ ਸਾਰਿਆਂ ਦਾ ਆਯੁਰਵੇਦ ਵਿੱਚ ਇਲਾਜ ਹੈ ਤੇ ਦੇਸੀ ਇਲਾਜ ਹੈ।
ਪਰ ਇੱਕ ਗੱਲ ਹੋਰ, ਤੁਹਾਡਾ ਤੁਸੀਂ ਇਲਾਜ ਦੀ ਗੱਲ ਕਰ ਰਹੇ ਹੋ, ਜਿਹੜੇ ਲੋਕ ਇਨਹੇਲਰ ਲੈਂਦੇ ਨੇ ਡਾਕਟਰ ਸਾਹਿਬ ਜਾਂ ਫਿਰ ਜਿਹੜੀ ਦਵਾਈਆਂ ਲੈਂਦੇ ਨੇ, ਮੈਂ ਬਹੁਤ ਸਾਰੇ ਲੋਕਾਂ ਨੂੰ ਇੱਧਰ ਜਾਣਦਾ, ਮੇਰਾ ਬਹੁਤ ਇੱਕ ਚੰਗਾ ਖਾਸ ਦੋਸਤ ਵੀ ਹੈ ਜਿਹੜਾ ਅਸੀਂ ਬਚਪਨ ਦੇ ਵਿੱਚ ਪੜ੍ਹਦੇ ਸੀ, ਉਹ ਬਿਲਕੁਲ ਸੁੱਕਿਆ ਹੋਇਆ ਸੀ। ਉਹ ਜਦੋਂ ਮੈਂ ਉਹਨੂੰ ਪੁੱਛਿਆ ਵੀ ਯਾਰ ਤੇਰੀ ਸਿਹਤ ਇਸ ਤਰ੍ਹਾਂ ਕਰਕੇ ਕਿਉਂ ਹੈ, ਤਾਂ ਉਹਨੇ ਮੈਨੂੰ ਇਕੱਲੇ ਨੂੰ ਦੱਸਿਆ, ਫਿਲਹਾਲ ਤੱਕ ਵੀ ਮੈਨੂੰ ਇਕੱਲੇ ਨਹੀਂ ਪਤਾ ਹੈ, ਉਹ ਕਹਿੰਦਾ ਮੈਂ ਇਨਹੇਲਰ ਲੈ ਰਿਹਾ। ਜਿਹੜੇ ਲੋਕ ਇਨਹੇਲਰ ਲੈਂਦੇ ਨੇ ਜਾਂ ਦਮੇ ਦੀਆਂ ਦਵਾਈਆਂ ਖਾਂਦੇ ਨੇ, ਉਹ ਫਿਰ ਉਹਨਾਂ ਦੇ ਸਰੀਰ ਤੇ ਕਿੰਨਾ ਕੁ ਪ੍ਰਭਾਵ ਪੈਂਦਾ ਜੀ ਉਸ ਚੀਜ਼ ਦਾ?
ਦੇਖੋ, ਜਿਹੜੀ ਇਹ ਦਵਾਈਆਂ ਹੈਗੀਆਂ ਨਾ, ਮੈਕਸਿਮਮ ਦਵਾਈਆਂ 'ਚ ਸਟੀਰੋਇਡ ਹੈ। ਪਹਿਲੇ ਅਸੀਂ ਦੇ ਦਿੰਦੇ ਸੀ, ਜੋ ਐਲੋਪੈਥੀ ਮੈਡੀਸਿਨਸ ਆਉਂਦੀਆਂ, ਮੂੰਹ ਨਾਲ ਸਟੀਰੋਇਡ ਦੇ ਦਿੰਦੇ ਸੀ। ਹੌਲੀ ਹੌਲੀ ਇਹਨੇ ਐਵੋਲੂਸ਼ਨ ਕੀਤੀ, ਹੁਣ ਉਹ ਸਟੀਰੋਇਡ ਦੇ ਦਿੰਦੇ ਆ ਸਿਰਫ ਫੇਫੜੇ ਫੇਫੜੇ 'ਚ ਜਾਵੇ, ਠੀਕ ਹੈ। ਬਹੁਤ ਐਸੀ ਆਉਂਦੀ ਹੈ, ਫਲੂਟੀਨਾਜ਼ੋਲ ਆਉਂਦੀ ਹੈ, ਬਹੁਤ ਐਸੇ ਆਉਂਦੇ ਆ ਸਟੀਰੋਇਡਸ, ਪਰ ਉਹਦੇ ਵਾਸਤੇ ਆਯੁਰਵੇਦ 'ਚ ਹੱਲ ਹੈ। ਅਸੀਂ ਐਸੀ ਜੜੀ ਬੂਟੀਆਂ ਦਿੰਦੇ ਆ ਜਿਹੜਾ ਉਹਦਾ ਹੱਲ ਕਰ ਦਿੰਦੇ ਆ। ਘਰੇਲੂ ਨੁਸਖਾ ਮੈਂ ਦੱਸ ਦਿੰਦਾ, ਇਹਨੂੰ ਸੇਵ ਕਰ ਲਓ ਘਰੇਲੂ ਨੁਸਖੇ ਨੂੰ। ਤੁਹਾਨੂੰ ਕਿਸੇ ਨੂੰ ਸਾਹ ਦੀ ਦਿੱਕਤ ਹੈ, ਸੀਟੀ ਵੱਜਦੀ ਹੈ ਸਾਹ 'ਚ, ਸਾਹ ਰੁਕ ਰੁਕ ਕੇ ਆਉਂਦਾ ਹੈ, ਪੌੜੀ ਚੜ੍ਹਦੇ ਹੋ ਸਾਹ ਚੜ੍ਹ ਜਾਂਦਾ ਹੈ, ਉਹ ਕੋਲੇਸਟ੍ਰੋਲ ਕਰਕੇ ਨਾ ਹੋਏ, ਉਹ ਦਮੇ ਕਰਕੇ ਸਾਹ ਚੜ੍ਹਦਾ।
ਬਹੁਤ ਵਾਰ ਤਾਂ ਹੁੰਦਾ ਜੀ ਵੀ ਗੱਲ ਕਰਦੇ ਕਰਦੇ ਨੂੰ ਸਾਹ ਚੜ ਜਾਂਦਾ ਜੀ।
ਹਾਂ, ਉਹ ਦਮੇ ਕਰਕੇ ਹੀ ਸਾਹ ਹੈ। ਠੀਕ ਹੈ। ਜਿਹਨੂੰ ਅਸਥਮਾ ਹੈ, ਲੋਅਰ ਟਰੈਕ ਇਨਫੈਕਸ਼ਨ ਹੈ, LRTI ਲਿਖਤਾ ਤੁਹਾਡੇ ਕਾਗਜ਼ਾਂ 'ਚ, URTI ਲਿਖਤਾ ਤੁਹਾਡੇ ਕਾਗਜ਼ਾਂ 'ਚ, BA ਲਿਖਤਾ ਤੁਹਾਡੇ ਕਾਗਜ਼ਾਂ 'ਚ, ਐਵੇਂ ਦੀ ਕੋਈ ਵੀ ਵਰਡ ਤੁਹਾਡੇ ਕਾਗਜ਼ ਤੇ ਲਿਖੀ ਹੋਈ ਹੈ ਡਾਕਟਰ ਨੇ, ਤੁਸੀਂ ਉਸ ਚੀਜ਼ ਦਾ ਇਲਾਜ ਘਰੇਲੂ ਤਰੀਕੇ ਨਾਲ ਕਰ ਸਕਦੇ ਹੋ। ਉਹ ਤਰੀਕਾ ਤੁਸੀਂ ਦੋ ਚੀਜ਼ਾਂ ਵਰਤੋਂ ਕਰਨੀ ਹੈ, ਇੱਕ ਕਰਨੀ ਹੈ ਦਾਲਚੀਨੀ, ਇੱਕ ਕਰਨੀ ਹੈ ਪਿਪਲੀ।
ਪਿਪਲੀ ਮੈਂ ਤੁਹਾਡੇ ਵਾਸਤੇ ਰੱਖੀ ਹੈ, ਪਿਪਲੀ ਹੈ।
ਪਿਪਲੀ ਤੁਹਾਡੀ ਬਹੁਤ ਫੇਵਰੇਟ ਹੈ, ਬਹੁਤ ਯੂਜ਼ ਕਰਦੇ ਹੋ ਤੁਸੀਂ। ਪਿਪਲੀ 'ਚ ਇਸ ਤਰ੍ਹਾਂ ਦਾ ਕੀ ਤੁਹਾਨੂੰ ਖਾਸ ਲੱਗਦਾ ਹੈ?
ਦੇਖੋ, ਪਿਪਲੀ ਇਕੱਲੀ ਐਸੀ ਚੀਜ਼ ਹੈ, ਜੇ ਠੀਕ ਵਰਤੋਂ ਕਰਨ ਲੱਗ ਜਾਓ ਨਾ ਪਿਪਲੀ ਦੀ, ਤੁਹਾਡੇ ਡਾਈਜੈਸ਼ਨ ਨੂੰ ਬਿਲਕੁਲ ਠੀਕ ਕਰ ਦਿੰਦੀ ਹੈ, ਤੁਹਾਡੇ ਸਾਹ ਦੀ ਕੋਈ ਵੀ ਦਿੱਕਤ ਹੈ ਉਹਨੂੰ ਠੀਕ ਕਰ ਦਿੰਦੀ ਹੈ। ਛੋਟੇ ਬੱਚੇ ਨੂੰ ਜੇ ਤੁਸੀਂ ਪਿਪਲੀ ਦੇਣ ਲੱਗ ਜਾਓ, ਜੋ ਇਹ ਮਹਾਮਾਰੀ ਆਈ ਸੀ ਪਿੱਛੇ, ਐਵੇਂ ਦੀ ਮਹਾਮਾਰੀ ਵੀ ਉਹਦਾ ਕੁਝ ਨਹੀਂ ਕਰ ਸਕਦੀ ਜੇ ਉਸ ਬੱਚੇ ਨੇ ਪਿਪਲੀ ਖਾਧੀ ਹੋਵੇ। ਜਿਵੇਂ ਵੱਡੇ ਬਜ਼ੁਰਗ ਕਹਿੰਦੇ ਸੀ ਨਾ ਵੀ ਔਂਲੇ ਦਾ ਖਾਧਾ ਤੇ ਬਜ਼ੁਰਗ ਦਾ ਸਮਝਾਇਆ ਲੇਟ ਪਤਾ ਲੱਗਦਾ, ਐਵੇਂ ਹੀ ਹੈ ਪਿਪਲੀ ਹੈ। ਪਿਪਲੀ ਦਾ ਖਾਧਾ ਤਾਂ ਸਮਝ ਆਉਂਦਾ ਹੈ ਜਦੋਂ ਕੋਈ ਬਿਮਾਰੀ ਆਉਂਦੀ ਹੈ। ਉਹ ਬਿਮਾਰੀ ਹੋਰਾਂ ਨੂੰ ਤੇ ਆਉਂਦੀ ਹੈ, ਉਸ ਬੰਦੇ ਨੂੰ ਨਹੀਂ ਆਉਂਦੀ ਜਿਹੜਾ ਪਿਪਲੀ ਖਾਂਦਾ ਹੈ। ਪਿਪਲੀ ਦਾ ਤੁਸੀਂ ਬਣਾ ਲੈਣਾ ਪਾਊਡਰ, ਐਵੇਂ ਤੁਹਾਡੇ ਵਾਸਤੇ ਪਾਊਡਰ ਬਣਾਇਆ ਦੇ।
ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲੋਂ ਨੁਸਖਾ ਅਸੀਂ ਲੈਂਦੇ ਹਾਂ, ਪਰ ਸਾਨੂੰ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਹੋਰ ਆ ਰਿਹਾ। ਅੱਜ ਕੱਲ੍ਹ ਨਾ ਜੀ ਜਿਹੜੇ ਛੋਟੇ ਬੱਚੇ ਨੇ 2 ਸਾਲ, 3 ਸਾਲ, 4 ਸਾਲ ਤੱਕ, ਉਹਨਾਂ ਨੂੰ ਖਾਂਸੀ ਹੀ ਨਹੀਂ ਹਟਦੀ ਜੀ। ਬਹੁਤ ਟੋਟਕੇ, ਬਹੁਤ ਅਸੀਂ ਕਹਿ ਲਈਏ ਕਿ ਦਵਾਈਆਂ, ਬਹੁਤ ਲੋਕਾਂ ਦੇ ਮੈਨੂੰ ਫੋਨ ਵੀ ਆਏ ਨੇ। ਬਠਿੰਡੇ ਤੋਂ ਵੀ ਇੱਕ ਫੋਨ ਆਇਆ ਸੀ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ, ਤੇ ਉਹਨਾਂ ਨੇ ਵੀ ਸਾਨੂੰ ਇਹ ਪੁੱਛਿਆ ਵੀ ਡਾਕਟਰ ਸਾਹਿਬ ਤੋਂ ਪੁੱਛੋ ਵੀ ਜਿਹੜੇ ਬੱਚਿਆਂ ਨੂੰ ਖਾਂਸੀ ਹਟਦੀ ਨਹੀਂ, ਹਰ ਹੇਰਵਾ, ਹਰ ਟੋਟਕਾ, ਈਵਨ ਕਿ ਉਹਨਾਂ ਨੇ ਬਹੁਤ ਸਾਰੇ vaid ਹਕੀਮ ਵੀ ਜਿਹੜੇ ਉਹਨਾਂ ਨੇ ਮੈਡੀਸਨ ਲਈ, ਪਰ ਉਹ ਕਹਿੰਦੇ ਵੀ ਸਾਡੇ ਬੱਚੀ ਨੂੰ ਖਾਂਸੀ ਨਹੀਂ ਹਟ ਰਹੀ, ਜਦੋਂ ਅਸੀਂ ਟੈਸਟ ਕਰਾਉਣੇ ਕੋਈ ਟੀਬੀ ਨਹੀਂ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਹ ਕੋਈ ਹੱਲ ਤੁਹਾਡੀ ਨਜ਼ਰ 'ਚ ਹੈ ਜੀ?
ਉਹਦਾ ਹੱਲ ਹੈ ਆਪਣੀ ਨਜ਼ਰ ਵਿੱਚ। ਦੇਖੋ, ਆਪਾਂ ਨੂੰ ਦੋ ਤਿੰਨ ਚੀਜ਼ਾਂ ਉਹਨਾਂ ਤੋਂ ਪੁੱਛਣੀ ਹੁੰਦੀਆਂ। ਇੱਕ, ਬੱਚਾ ਸਮੇਂ ਤੋਂ ਪਹਿਲੇ ਤੇ ਨਹੀਂ ਪੈਦਾ ਹੋਇਆ। ਕਈ ਵਾਰੀ
ਬਿਲਕੁਲ ਸਹੀ ਗੱਲ, ਤੁਸੀਂ ਸਹੀ ਪੜਿਆ, ਉਹ ਸਮੇਂ ਤੋਂ ਪਹਿਲਾਂ ਹੀ ਪੈਦਾ ਹੋਇਆ ਹੋਇਆ।
ਜਦੋਂ ਸਮੇਂ ਤੋਂ ਪਹਿਲੇ ਬੱਚਾ ਪੈਦਾ ਹੋਇਆ ਹੁੰਦਾ ਹੈ, ਉਹਨੂੰ ਕਈ ਵਾਰੀ ਲੰਗਸ ਪ੍ਰੋਪਰ ਨਹੀਂ ਡਿਵੈਲਪ ਹੁੰਦੇ। ਉਹ ਇੱਕ ਐਂਗਲ ਆਪਾਂ ਨੂੰ ਦੇਖਣਾ ਹੁੰਦਾ ਹੈ। ਦੂਜਾ ਐਂਗਲ, ਜਦੋਂ ਬੱਚਾ ਪੈਦਾ ਹੋਇਆ ਉਸ ਤੋਂ ਬਾਅਦ ਉਹਨੂੰ ਕੋਈ ਸਾਹ ਦੀ ਦਿੱਕਤ, ਨਿਮੋਨੀਆ ਤੇ ਨਹੀਂ ਹੋਇਆ, ਜੇ ਫੇਫੜੇ ਬਣੇ ਹੈ।
ਨਿਮੋਨੀਆ ਵੀ ਹੋਇਆ ਸੀ ਜੀ ਉਹਨਾਂ ਨੂੰ।
ਜਦੋਂ ਉਹਦਾ ਫੇਫੜੇ ਬਣੇ ਹੈ, ਉਹ ਅਜੇ ਉਨੀ ਤਰ੍ਹਾਂ ਐਟਮੋਸਫੀਅਰ ਵਾਸਤੇ ਤਿਆਰ ਨਹੀਂ ਹੈ, ਉਹਨੂੰ ਨਿਮੋਨੀਆ ਹੋ ਗਿਆ, ਉਹ ਸਾਰੀ ਉਮਰ ਉਹਦਾ ਇੰਪੈਕਟ ਕਿਤੇ ਨਾ ਕਿਤੇ ਰਹਿ ਜਾਂਦਾ ਹੈ। ਉਹਨੂੰ ਨਿਮੋਨੀਆ ਤੇ ਨਹੀਂ ਹੋਇਆ। ਫਿਰ ਬੱਚਾ ਅਗਰ ਵੱਡਾ ਹੈ, ਉਹ ਜ਼ਿਆਦਾ ਠੰਡੀ ਚੀਜ਼ਾਂ ਤੇ ਨਹੀਂ ਖਾਂਦਾ, ਉਹਦੇ ਕਰਕੇ ਉਹਦਾ ਗਲ ਤੇ ਨਹੀਂ ਫੜਿਆ ਜਾਂਦਾ। ਫਿਰ ਇਹ ਦੇਖਣਾ ਹੁੰਦਾ ਹੈ ਵੀ ਜਿਹੜੀ ਖੰਘ ਆ ਰਹੀ ਹੈ ਉਹ ਗਲੇ ਤੋਂ ਖੰਘ ਆ ਰਹੀ ਹੈ ਜਾਂ ਛਾਤੀ ਤੋਂ ਖੰਘ ਆ ਰਹੀ ਹੈ। ਅਗਰ ਗਲੇ ਤੋਂ ਖੰਘ ਆ ਰਹੀ ਹੈ ਤਾਂ ਸਾਨੂੰ ਦੇਖਣਾ ਹੁੰਦਾ ਵੀ ਇਹ ਟੌਨਸਿਲ ਕਰਕੇ ਜਾਂ ਕੋਈ ਇੱਥੇ ਇਨਫੈਕਸ਼ਨ ਤੇ ਨਹੀਂ ਪਿਆ, ਉਹਦੇ ਕਰਕੇ ਤੇ ਨਹੀਂ ਹੈ। ਫੇਫੜੇ ਤੋਂ ਹੈ ਤੇ ਕਿਉਂ ਹੈ, ਉਹਦਾ ਕਾਰਨ ਆਪਾਂ ਨਬਜ ਵੇਖ ਕੇ ਫੜ ਲੈਂਦੇ ਆ ਬਈ ਇਹ ਇਸ ਕਰਕੇ ਖੰਘ ਹੈ। ਪਰ ਇਹ ਕੋਈ ਵੀ ਦਿੱਕਤ ਹੈ, ਇੱਕ ਤੇ ਸਿਤੋਪਲਾਦੀ ਆਉਂਦਾ ਹੈ ਮਾਰਕੀਟ ਵਿੱਚ, ਕਿਸੇ ਵੀ ਚੰਗੀ ਕੰਪਨੀ ਦਾ ਸਿਤੋਪਲਾਦੀ ਚੂਰਨ ਆਉਂਦਾ, ਉਹ ਲੈ ਲਓ, ਹਲਕੇ ਜੇ ਸ਼ਹਿਦ ਵਿੱਚ ਮਿਲਾ ਕੇ ਬੱਚੇ ਨੂੰ ਦੇਣ ਲੱਗ ਜਾਓ। ਜੇ ਉਹ ਵੀ ਨਹੀਂ ਦੇਣਾ ਚਾਹੁੰਦੇ, ਤੁਸੀਂ ਕਹਿੰਦੇ ਹੋ ਵੀ ਅਸੀਂ ਤੇ ਦੇਣਾ ਨਹੀਂ ਜੀ, ਕੋਈ ਚੀਜ਼ ਨਹੀਂ ਦੇਣੀ ਅਸੀਂ, ਤੇ ਘਰੇ ਤੁਹਾਡੀ ਰਸੋਈ 'ਚ ਪਈ ਹੈ ਪਿਪਲੀ। ਪਿਪਲੀ ਨੂੰ ਇੱਕ ਚੁਟਕੀ ਪਾਊਡਰ ਲੈ ਲਓ। ਇਹ ਦੇਖੋ, ਇਹ ਇੱਕ ਚੁਟਕੀ ਪਾਊਡਰ।
ਇੰਨਾ ਕੀ ਜੀ?
ਇੰਨਾ ਕੁ। ਇਹ ਵੀ ਉਮਰ ਦੇ ਹਿਸਾਬ ਨਾਲ ਹੈ, ਜਿੰਨੀ ਕੁ ਚੁਟਕੀ ਮੈਂ ਪਾਊਡਰ ਲਿੱਤਾ ਹੈ, ਇਹ 5 ਸਾਲ ਤੋਂ 10 ਸਾਲ ਦੇ ਉਮਰ ਦੇ ਬੱਚੇ ਦੀ ਹੈ। ਜੇ ਬੱਚਾ 1 ਸਾਲ ਦਾ ਹੈ ਤੇ ਇਹ ਲਓ, ਇਹ ਇੰਨਾ ਕੁ।
ਇਹ ਤਾਂ ਕੀੜੀ ਕੀੜੀ ਤੋਂ ਵੀ ਛੋਟਾ ਹੋ ਗਿਆ।
ਇੰਨਾ। ਇਹ 5 ਸਾਲ ਦੇ ਬੱਚੇ ਵਾਸਤੇ ਆ। ਤੁਸੀਂ ਪਾਊਡਰ ਲਿੱਤਾ।
ਠੀਕ ਹੈ।
ਇਹਦੇ ਚ ਮਿਲਾ ਲਓ ਤੁਸੀਂ ਸ਼ਹਿਦ।
ਠੀਕ ਹੈ।
ਹਲਕਾ ਜਿਹਾ ਤੁਸੀਂ ਇਹਦੇ ਚ ਸ਼ਹਿਦ ਪਾ ਲੈਣਾ ਹੈ ਤਾਂ ਕਿ ਬੱਚਾ ਇਹਨੂੰ ਲੈ ਲੇ।
ਠੀਕ ਹੈ।
ਇਹਨੂੰ ਸ਼ਹਿਦ ਪਾ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ, ਮਿਕਸ ਕਰ।
ਚਮਚਾ ਬੜਾ ਸੋਹਣਾ ਰੱਖਿਆ ਤੁਸੀਂ ਗੋਲਡ ਦਾ।
ਚਮਚਾ ਮੈਂ ਤੁਹਾਨੂੰ ਸ਼ਿਲਾਜੀਤ ਵਿਖਾਉਣ ਵਾਸਤੇ ਰੱਖਿਆ ਸੀ। ਸ਼ਿਲਾਜੀਤ ਨਾਲ ਗੋਲਡ ਚਮਚ ਜਾਂਦੀ ਹੈ। ਹਾਂ, ਬੰਦੇ ਨੂੰ ਸਾਈਕੋਲੋਜੀਕਲੀ ਰਹਿੰਦਾ ਹੈ ਬਈ। ਇਹ ਦੇਖੋ, ਇਹ ਬਣ ਗਿਆ, ਤਿਆਰ ਹੋ ਗਿਆ।
ਠੀਕ ਹੋ ਗਿਆ।
ਠੀਕ ਹੈ, ਇਹ ਹੋ ਗਿਆ ਤਿਆਰ। ਹੁਣ ਮਨ ਤੇ ਮੇਰਾ ਹੈ ਕਿ ਮੈਂ ਖਾ ਲਾਂ।
ਠੀਕ ਹੈ ਜੀ।
ਠੀਕ ਹੈ, ਜੇ ਤੁਸੀਂ ਖਾਣਾ ਚਾਹੁੰਦੇ ਹੋ ਤੁਸੀਂ ਖਾ ਲਓ, ਨਹੀਂ ਮੈਂ ਖਾਵਾਂਗਾ ਜੀ।
ਤੁਸੀਂ ਖਾ ਲਓ।
ਹਾਂ, ਮੈਂ ਅੱਜ ਲਿੱਤਾ ਵੀ ਨਹੀਂ ਸਵੇਰੇ।
ਤੁਹਾਡੀ ਡਾਈਟ ਦੀ ਹਿੱਸਾ ਹੈ ਪਿਪਲੀ।
ਹਿੱਸਾ ਹੈ। ਜਦੋਂ ਤੁਸੀਂ ਇਹ ਪਿਪਲੀ ਲੈ ਲਈ ਆਪਣੀ, ਇਹ ਸਾਰਾ ਦਿਨ ਤੁਹਾਡੀ ਇਮਿਊਨਿਟੀ ਤੇ ਕੰਮ ਕਰਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਇਹਨੇ ਤੁਹਾਨੂੰ ਦਮੇ ਦੀ ਕੋਈ, ਸਾਹ ਦੀ ਕੋਈ ਰੋਗ ਨਹੀਂ ਹੋਣ ਦੇਣਾ।
ਠੀਕ ਹੈ।
ਤੁਹਾਡੀ ਇਮਿਊਨਿਟੀ ਨੂੰ ਵਧਾ ਦੇਣਾ ਹੈ।
ਠੀਕ ਹੈ।
ਛੋਟੇ ਬੱਚੇ ਨੂੰ ਇਹ ਦੇਣ ਲੱਗ ਜਾਓ, 2-3 ਸਾਲ ਦਾ ਬੱਚਾ ਹੈ, ਖਾਣਾ ਸ਼ੁਰੂ ਕਰ ਦਿਓ, ਬੱਚੇ ਦੀ ਇਮਿਊਨਿਟੀ ਵੱਧ ਜਾਏਗੀ।
ਕੀ ਬਾਤ ਹੈ।
ਅਗਰ ਉਹਨੂੰ ਦਮਾ ਹੈ, ਪਿੱਪਲੀ ਦੇ ਨਾਲ ਨਾਲ ਦਾਲ ਚੀਨੀ ਦਾ ਪਾਊਡਰ, ਇੰਨਾ ਹੀ ਦਾਲ ਚੀਨੀ ਦਾ ਪਾਊਡਰ ਦੇਣ ਲੱਗ ਜਾਓ।
ਠੀਕ ਹੈ।
ਦੋ ਚੀਜ਼ਾਂ ਦੇਣ ਲੱਗ ਜਾਓ, ਕਿਸੇ ਵੀ vaid ਕੋਲ ਜਾਣ ਦੀ ਲੋੜ ਨਹੀਂ ਪੈਣੀ।
ਇੱਕ ਹੋਰ ਸਵਾਲ ਹੈ ਡਾਕਟਰ ਸਾਹਿਬ, ਵੀਡੀਓ ਲੰਮੀ ਹੋ ਰਹੀ ਹੈ, ਮਾਫ ਕਰਨਾ। ਜਿਹੜੇ ਲੋਕਾਂ ਨੂੰ ਬਾਈ ਬਰਥ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਚੀਜ਼ਾਂ ਬਾਈ ਬਰਥ ਸਾਨੂੰ ਵੇਖਣੀਆਂ ਪੈਂਦੀਆਂ ਨੇ, ਤੇ ਜਿਨ੍ਹਾਂ ਨੂੰ ਬਾਈ ਬਰਥ ਪ੍ਰੋਬਲਮ ਨਹੀਂ ਹੈ, 17 ਸਾਲ ਤੋਂ ਬਾਅਦ, 20 ਸਾਲ ਤੋਂ ਬਾਅਦ, 30 ਸਾਲ ਤੋਂ ਬਾਅਦ, 35 ਸਾਲ ਤੋਂ ਬਾਅਦ ਉਹਨਾਂ ਨੂੰ ਸਾਹ ਚੜ੍ਹਨ ਦੀ ਦਿੱਕਤ ਹੋ ਗਈ, ਉਹਦੇ ਪਿੱਛੇ ਫਿਰ ਕੀ ਕਾਰਨ ਬਣਦਾ ਹੈ?
ਦੇਖੋ, ਜਦੋਂ ਸਾਹ ਚੜ੍ਹਨ ਦੀ ਦਿੱਕਤ ਹੈ, ਦੋ ਚੀਜ਼ਾਂ ਆਪਾਂ ਚੈੱਕ ਕਰਨੀਆਂ। ਉਹਦਾ ਕੋਲੇਸਟ੍ਰੋਲ ਤੇ ਨਹੀਂ ਵਧਿਆ ਹੋਇਆ। ਜੇ ਉਹਦਾ ਕੋਲੇਸਟ੍ਰੋਲ ਵਧਿਆ ਹੋਇਆ, ਉਹਦੇ ਹਾਰਟ 'ਚ ਪ੍ਰੋਬਲਮ ਆ ਰਹੀ ਹੈ, ਹਾਰਟ ਪ੍ਰੋਪਰ ਕੰਮ ਨਹੀਂ ਕਰ ਰਿਹਾ, ਉਹਦੇ ਕਰਕੇ ਸਾਹ ਚੜ੍ਹ ਸਕਦਾ ਹੈ। ਦੂਜੀ ਦਿੱਕਤ, ਉਹਦੇ ਫੇਫੜਿਆਂ ਦੀ ਦਿੱਕਤ ਤੇ ਨਹੀਂ ਕੋਈ ਜਿਹਦੇ ਕਰਕੇ ਉਹਨੂੰ ਸਾਹ ਚੜ੍ਹ ਰਿਹਾ, ਕੋਈ ਅਸਥਮਾ ਦੀ ਸ਼ਿਕਾਇਤ ਤੇ ਨਹੀਂ। ਅਸਥਮਾ ਦਾ ਸਿੰਪਲ ਤਰੀਕਾ ਹੈ ਪਤਾ ਕਰਨ ਦਾ, ਤੁਹਾਡੀ ਸਾਹ ਵਿੱਚੋਂ ਸੀਟੀ ਦੀ ਆਵਾਜ਼ ਆਏਗੀ। ਮੈਨੂੰ ਪ੍ਰੈਕਟਿਸ ਹੈ ਸੀਟੀ ਦੀ ਆਵਾਜ਼ ਕੱਢਣ ਦੀ, ਮੈਂ ਤੁਹਾਨੂੰ ਕੱਢ ਕੇ ਵਿਖਾ ਦਿੰਦਾ। ਐਵੇਂ ਦੀ ਸੀਟੀ ਵੱਜਦੀ ਹੈ ਬੰਦੇ ਦੇ। ਜੇ ਇਦਾਂ ਦੀ ਸੀਟੀ ਆ ਰਹੀ ਹੈ ਤੇ ਮਤਲਬ ਉਹਨੂੰ ਅਸਥਮਾ ਹੈ। ਇਹਦਾ ਬਹੁਤ ਵਧੀਆ ਇਲਾਜ ਆਯੁਰਵੇਦ 'ਚ ਹੈ। ਅਗਰ ਕੋਲੇਸਟ੍ਰੋਲ ਵਧਿਆ ਹੋਇਆ ਹੈ, ਕੋਲੇਸਟ੍ਰੋਲ ਇਮੀਡੀਏਟਲੀ ਐਡਰੈਸ ਕਰਨਾ ਚਾਹੀਦਾ, ਉਹਦਾ ਇਲਾਜ ਕਰਾਉਣਾ ਚਾਹੀਦਾ, ਨਹੀਂ ਤੇ
ਪਰ ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਸਾਡਾ ਜਿਹੜਾ ਕੋਲੇਸਟ੍ਰੋਲ ਹੈਗਾ ਉਹ ਵਧਿਆ ਹੋਇਆ ਜੀ?
ਦੇਖੋ, ਜਦੋਂ ਕੋਲੇਸਟ੍ਰੋਲ ਵੱਧਦਾ ਹੈ ਨਾ, ਬੰਦੇ ਨੂੰ ਇੱਕ ਤੇ ਸਾਹ ਚੜਨ ਲੱਗ ਜਾਂਦਾ, ਬੋਡੀ 'ਚ ਥਕਾਵਟ ਹੋਣ ਲੱਗ ਜਾਂਦੀ ਹੈ, ਪੈਰਾਂ 'ਚ ਕ੍ਰੈਂਪਸ ਪੈਣ ਲੱਗ ਜਾਂਦੇ ਹੈ, ਉਹ ਨਾਲੇ ਨਾਲੇ ਵਿਟਾਮਿਨ ਡੀ ਵੀ ਡਿਸਟਰਬ ਹੋਣਾ ਸ਼ੁਰੂ, ਕੈਲਸ਼ੀਅਮ ਡਿਸਟਰਬ ਹੋਣਾ ਸ਼ੁਰੂ ਹੋ ਜਾਂਦਾ ਹੈ, ਇਹ ਚੀਜ਼ਾਂ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀਆਂ। ਕੋਲੇਸਟ੍ਰੋਲ ਹਾਰਟ 'ਚ ਜਮ੍ਹਾਂ ਹੋਏਗਾ, ਲੀਵਰ 'ਚ ਜਮ੍ਹਾਂ ਹੋਏਗਾ, ਜਿਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਹਾਂ। ਉਧਰਲੇ ਪਾਸੇ ਜਾਊਗਾ, ਡਾਈਜੈਸ਼ਨ ਦਾ ਇਸ਼ੂ ਆਉਣ ਲੱਗ ਜਾਏਗਾ। ਤੁਹਾਨੂੰ ਸਾਹ ਚੜਦਾ ਹੈ, ਐਸਿਡਿਟੀ ਹੈ, ਕਨਸਟੀਪੇਸ਼ਨ ਹੈ, ਸਮਝੋ ਤੁਹਾਡਾ ਕੋਲੇਸਟ੍ਰੋਲ ਵੱਧ ਗਿਆ। ਔਰ ਨਹੀਂ ਤੇ ਫਿਰ ਅੱਜ ਕੱਲ੍ਹ ਖੂਨ ਦੇ ਟੈਸਟ ਹੁੰਦੇ ਆ, ਲਿਪਿਡ ਪ੍ਰੋਫਾਈਲ ਇੱਕ ਟੈਸਟ ਹੈ, ਮਾਡਰਨ ਸਾਇੰਸ ਵਿੱਚ ਹੁੰਦਾ ਹੈ। ਘਰੇ ਸੱਦੋ ਲੈਬ ਵਾਲੇ ਨੂੰ, ਟੈਸਟ ਕਰਾਓ। ਜੇ ਉਹ ਰਿਪੋਰਟ ਤੁਹਾਡੀ ਵਧੀਆ ਆ ਰਹੀ ਹੈ, ਟੋਟਲ ਕੋਲੇਸਟ੍ਰੋਲ ਵੱਧ ਗਿਆ ਹੈ, ਅਗਰ ਤੁਹਾਨੂੰ ਲੱਗਦਾ ਹੈ ਵੀ 160 ਟੱਪ ਗਿਆ, ਇਮੀਡੀਏਟਲੀ ਉਹਨੂੰ ਐਡਰੈਸ ਕਰੋ। LDL ਤੁਹਾਡਾ ਟੱਪ ਗਿਆ ਜ਼ਿਆਦਾ, LDL ਖਰਾਬ ਕੋਲੇਸਟ੍ਰੋਲ ਹੈ, HDL ਵਧੀਆ ਕੋਲੇਸਟ੍ਰੋਲ ਹੈ, ਪਰ ਸਰੀਰ ਨੂੰ ਲੋੜ ਦੋਵਾਂ ਦੀ ਹੈ।
ਇਸ ਕਰਕੇ ਅਗਰ ਉਹ ਵੱਧ ਗਿਆ ਹੈ ਤੇ ਇਮੀਡੀਏਟਲੀ ਐਡਰੈਸ ਕਰੋ, ਚੰਗੇ vaid ਨੂੰ ਦਿਖਾਓ। ਨਹੀਂ ਕੋਈ ਗੱਲ ਬਣ ਰਹੀ, ਮੇਰੇ ਥੱਲੇ ਦਿੱਤੇ ਹੋਏ ਨੰਬਰ ਤੇ ਗੱਲ ਕਰੋ, ਕਿਸੇ ਸਟਾਫ ਨਾਲ ਗੱਲ ਕਰੋ ਤੇ ਸਾਡੇ ਨਾਲ ਫੋਨ ਤੇ ਗੱਲ ਕਰੋ।
ਅੱਛਾ, ਜਿਹੜੇ ਬਾਰਡਰ ਏਰੀਆ ਤੇ ਬੈਠੇ ਨੇ ਜੀ, ਬਾਰਡਰ ਲਾਈਨ ਤੇ, ਉਹਨਾਂ ਦਾ ਕੀ ਹੈ? ਸਭ ਤੋਂ ਵੱਡਾ ਸਵਾਲ ਇਹ ਹੈ, ਮੈਂ ਬਹੁਤ ਵਾਰ ਰਿਪੋਰਟਾਂ ਦੇਖੀਆਂ ਨੇ, ਉਹ ਬਿਲਕੁਲ ਮਾਈਨਰ ਜਿਹਾ ਹੁੰਦਾ ਵੀ ਮਤਲਬ ਇੱਕ ਦੋ ਪੁਆਇੰਟ ਵੀ ਇੱਧਰ ਹਿੱਲ ਗਿਆ ਤੇ ਉਹ ਖੂਨ ਗਾੜੇ ਦੇ ਸ਼ਿਕਾਰ ਹੋ ਗਏ।
ਹੋ ਗਏ, ਬਿਲਕੁਲ ਠੀਕ ਕਹਿ ਰਹੇ ਹੋ। 200 ਮੰਨ ਲਓ ਰੀਡਿੰਗ ਹੈ ਕੋਲੇਸਟ੍ਰੋਲ ਦੀ, ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ ਵੀ 200 ਤੋਂ ਥੱਲੇ ਠੀਕ ਹੈ, 200 ਤੋਂ ਉੱਤੇ ਖਰਾਬ ਹੈ, ਆਪਾਂ ਮੰਨ ਲੈਂਦੇ ਹਾਂ। ਆਪਾਂ ਇੱਕ ਚੀਜ਼ ਹੋਰ ਮੰਨ ਲੈਂਦੇ ਹਾਂ ਕਿ 10% ਰਿਪੋਰਟ ਗਲਤ ਹੋ ਸਕਦੀ ਹੈ।
ਠੀਕ ਹੈ।
ਮੰਨ ਲਓ ਤੁਹਾਡੀ 200 ਆਈ ਹੈ, ਹੋ ਸਕਦਾ ਉਹ 180 ਹੋਵੇ, ਹੋ ਸਕਦਾ ਉੱਪਰਲੇ ਪਾਸੇ ਜਾਈਏ ਤੇ 220 ਹੋਵੇ। ਇਹ ਹੋ ਗਿਆ ਬਾਰਡਰ ਲਾਈਨ ਵੀ ਮੇਰੀ 200 ਆਈ ਹੈ ਜੀ, ਮੈਂ ਹੁਣ 180 ਹੈ ਜਾਂ 220 ਹੈ, ਫਸ ਗਿਆ ਬੰਦਾ।
ਠੀਕ ਹੈ।
ਕਿਉਂਕਿ ਐਰਰ ਤੇ ਮਸ਼ੀਨ 'ਚ ਹੋ ਸਕਦੀ ਹੈ, 5% ਵੀ ਹੋਏ ਤੇ 190 ਹੋ ਗਿਆ, 210 ਹੋ ਗਿਆ, ਬਾਰਡਰ ਲਾਈਨ ਫਸ ਗਿਆ ਹੁਣ ਉਹ ਬੰਦਾ। ਉਹਨੂੰ ਸਭ ਤੋਂ ਪਹਿਲੇ ਟਰਾਈ ਕਰਨੀ ਚਾਹੀਦੀ ਹੈ ਆਪਣੀ ਡਾਈਟ ਤੇ ਘਰੇਲੂ ਨੁਸਖੇ।
ਓਕੇ।
ਡਾਈਟ ਵਿੱਚ ਕੀ ਹੈ? ਸਾਰੀ ਖੱਟੀ ਤਲੀ ਚੀਜ਼ਾਂ, ਚੋਪੜੀ ਚੀਜ਼ਾਂ ਬੰਦ ਕਰ ਦੇ, ਠੰਡਾ ਪਾਣੀ ਬੰਦ ਕਰ ਦੇ, ਬਾਸੀ ਖਾਣਾ ਬੰਦ ਕਰ ਦੇ, ਇਹ ਸਾਰੀ ਚੀਜ਼ਾਂ ਬੰਦ ਕਰ ਦੇ ਜਿਹੜੀ ਕੋਲੇਸਟ੍ਰੋਲ ਵਧਾਉਂਦੀਆਂ। ਜਿੱਦਾਂ ਸਾਡੇ ਪੰਜਾਬੀਆਂ ਨੂੰ ਆਦਤ ਹੈ ਪਰਾਂਠਾ ਸੇਕ ਕੇ ਖਾਣ ਦੀ।
ਠੀਕ ਹੈ।
ਘਿਓ ਨੂੰ ਤਵੇ ਦੇ ਉੱਤੇ ਪਾ ਕੇ ਪਰਾਂਠਾ ਨਹੀਂ ਸੇਕਣਾ, ਪਰਾਂਠਾ ਸੁੱਕਾ ਬਣਵਾਓ, ਉੱਤੇ ਭਾਵੇਂ 2 ਚਮਚ ਘਿਓ ਪਾ ਲਓ, ਕੋਲੇਸਟ੍ਰੋਲ ਨਹੀਂ ਵਧੇਗਾ।
ਕੀ ਬਾਤ ਹੈ।
ਇਹ ਕੰਟਰੋਲ ਕਰੋ।
ਸੁੱਕਾ ਤਾਂ ਪਰੌਂਠਾ ਸਾਨੂੰ ਵਧੀਆ ਨਹੀਂ ਲੱਗਦਾ ਜੀ।
ਬਸ ਤਾਂ ਹੀ ਤੇ ਕੋਲੇਸਟ੍ਰੋਲ ਹੈ ਸਾਡੇ, ਕੋਲੇਸਟ੍ਰੋਲ, ਫੈਟੀ ਲੀਵਰ ਤਾਂ ਹੀ ਹੈ ਨਾ, ਸੁੱਕਾ ਚੰਗਾ ਨਹੀਂ ਲੱਗਦਾ ਸਾਨੂੰ। ਜੇ ਸੁੱਕਾ ਲੈ ਲਿਆ ਤੁਸੀਂ, 4 ਚਮਚ ਘਿਓ ਖਾ ਲਓ ਦਾਲ ਵਿੱਚ ਪਾ ਕੇ, ਪਰ ਜੇ ਦਾਲ ਨੂੰ ਤੜਕਾ ਘਿਓ ਨਾਲ ਲਾਤਾ ਤੇ ਦਿੱਕਤ ਹੈ।
ਓਕੇ।
ਫਿਰ ਜਿਹੜੀ ਅਗਲੀ ਚੀਜ਼ ਯੂਜ਼ ਕਰਨੀ ਹੈ, ਮੈਂ ਦੱਸਿਆ ਪਿਪਲੀ ਯੂਜ਼ ਕਰੋ, ਦਾਲਚੀਨੀ ਯੂਜ਼ ਕਰੋ, ਲਸਣ ਯੂਜ਼ ਕਰੋ, ਇਹ ਚੀਜ਼ਾਂ ਯੂਜ਼ ਕਰੋ, ਕੋਲੇਸਟ੍ਰੋਲ ਬਾਰਡਰ ਲਾਈਨ ਵਾਲਿਆਂ ਦਾ ਘੱਟ ਹੋ ਜਾਏਗਾ। 45 ਮਿੰਟ ਐਕਸਰਸਾਈਜ਼ ਜ਼ਰੂਰ ਕਰਨੀ ਹੈ।
ਠੀਕ ਹੈ।
ਜਿਹੜਾ ਤੁਸੀਂ ਖਾ ਰਹੇ ਹੋ, ਘਿਓ ਖਾਧਾ, ਉਹਨੂੰ ਪਚਾਣਾ ਜ਼ਰੂਰ ਹੈ, ਬਾਹਰ ਦਾ ਘਿਓ ਨਹੀਂ ਖਾਣਾ। ਬਸ ਇਹ ਕਰ ਲਓ, ਕੋਲੇਸਟ੍ਰੋਲ ਇਹ ਗਿਆ, ਇਹ ਗਿਆ, ਇਹ ਗਿਆ।
ਕੀ ਬਾਤ ਹੈ। ਅੱਛਾ, ਹਾਰਟ ਨੂੰ ਵੀ ਅਸੀਂ ਤੰਦਰੁਸਤ ਰੱਖਣਾ, ਸਾਹ ਦਾ ਤਾਂ ਤੁਸੀਂ ਬਹੁਤ ਨੁਸਖਾ ਫਾਰਮੂਲਾ ਦੱਸਤਾ, ਹਾਰਟ ਨੂੰ ਅਸੀਂ ਕਿਵੇਂ ਤੰਦਰੁਸਤ ਰੱਖ ਸਕਦੇ ਹਾਂ? ਔਰ ਦੂਸਰੀ ਗੱਲ, ਜਿਨ੍ਹਾਂ ਨੇ ਡਾਕਟਰ ਸਾਹਿਬ ਇਹ ਘਰੇਲੂ ਨੁਸਖੇ ਅਜ਼ਮਾ ਲਏ ਨੇ, ਪਿਪਲੀ ਵੀ ਅਜ਼ਮਾ ਲਈ ਹੈ, ਸ਼ਹਿਦ ਵੀ ਅਜ਼ਮਾ ਲਿਆ, ਗੂਗਲ ਛਾਨਤਾ, ਪੀਜੀਆਈ ਤੱਕ ਅਸੀਂ ਚਲੇ ਗਏ, ਪਟਿਆਲਾ, ਨਾਭਾ, ਸੰਗਰੂਰ, ਫਿਰੋਜ਼ਪੁਰ, ਬਠਿੰਡਾ, ਬੁਢਲਾਡਾ, ਕੁਛ ਛੱਡੇ ਹੀ ਨਹੀਂ, ਫਿਰ ਉਹਨਾਂ ਵਾਸਤੇ ayurveda ਆਪਣੇ ਰਾਹ ਖੋਲ੍ਹਦੀ ਹੈ ਜਦੋਂ ਸਾਰੇ ਕਿਤੋਂ ਰਸਤੇ ਬੰਦ ਹੋ ਜਾਣ, ਹਾਰਟ ਵਾਲਾ ਵੀ, ਸਾਹ ਵਾਲਾ ਵੀ?
ਬਿਲਕੁਲ ਠੀਕ ਕਹਿ ਰਹੇ ਹੋ, ਇਹ ਰਾਹ ਖੁੱਲ੍ਹਦੇ ਆ। ਜਦੋਂ ਇੰਨੇ ਗ੍ਰੰਥ ਇਕੱਠੇ ਕਰ ਲਏ ਤੁਸੀਂ ਦਿਖਾ ਦਿਖਾ ਡਾਕਟਰਾਂ ਨੂੰ, ਤੇ ਇੱਕ ਵਾਰੀ ਸਾਨੂੰ ਜ਼ਰੂਰ ਉਹ ਗ੍ਰੰਥ ਦਿਖਾਓ।
ਠੀਕ ਹੈ।
ਸਾਰੀ ਰਿਪੋਰਟਾਂ ਲੈ ਕੇ ਸਾਨੂੰ ਮਿਲੋ। ਅਗਰ ਤੁਹਾਡੀ ਅਸਥਮਾ ਦੀ ਦਿੱਕਤ ਹੈ, ਉਹ ਠੀਕ ਕਰਾਂਗੇ ਔਰ ਬਹੁਤ ਜਲਦੀ ਰਿਜ਼ਲਟ ਮਿਲ ਜਾਂਦੇ ਆ ਉਸ ਚੀਜ਼ ਦੇ। ਉੱਪਰ ਵਾਲੇ ਦੀ ਮਿਹਰ ਹੈ ਇਸ ਮਾਮਲੇ 'ਚ।
ਤੇ ਅੱਛੇ ਰਿਜ਼ਲਟ ਹੈ। ਅਗਰ ਤੁਹਾਨੂੰ ਹਾਰਟ ਦੇ ਨਾਲ ਨਾਲ ਅਸਥਮਾ ਦੀ ਦਿੱਕਤ ਹੈ, ਅਸਥਮਾ ਨਾਲ ਹਾਰਟ ਦੀ ਦਿੱਕਤ ਹੈ, ਤਾਂ ਆਪਣੇ ਪੇਪਰ ਲੈ ਕੇ ਆਓ, ਕਿੰਨੀ ਖੂਨ ਪਤਲਾ ਕਰਨ ਦੀ ਦਵਾਈ ਲੈ ਰਹੇ ਹੋ, ਕਿੰਨੇ ਸਟੰਟ ਪੈ ਚੁੱਕੇ ਹੈ, ਬਾਈਪਾਸ ਹੋਈ ਹੈ ਕਿ ਨਹੀਂ, ਅਸਥਮਾ ਕਿਸ ਸਟੇਜ ਤੇ ਹੈ, ਕਿੰਨਾ ਕੁ ਸਾਹ ਚੜ੍ਹਦਾ, ਕਿੰਨੇ ਕੁ ਪਫ ਲੈਣੇ ਪੈਂਦੇ ਆ, ਕਿੰਨੇ ਕੈਪਸੂਲ ਤੋੜ ਕੇ ਖਾਣੇ ਪੈਂਦੇ ਆ, ਕਿੰਨੇ ਕੁ ਵਾਰੀ ਨੈਬੂਲਾਈਜੇਸ਼ਨ ਲੈਣੀ ਪੈਂਦੀ ਹੈ, ਉਹ ਸਾਰੀ ਚੀਜ਼ਾਂ ਡਿਸਕਸ ਕਰਕੇ ਤਾਂ ਉਹਦਾ ਹੱਲ ਹੈ। ਆਯੁਰਵੇਦ 'ਚ ਹੱਲ ਹੈ। ਘਰੇਲੂ ਨੁਸਖੇ, ਅਗਰ ਕੋਈ ਪਰਿਵਾਰਿਕ ਬਿਮਾਰੀ ਹੈ, ਨਾਰਮਲ ਸਟੇਜ ਤੇ ਬਿਮਾਰੀ ਹੈ, ਉਹਦੇ 'ਚ ਯੂਜ਼ ਕਰੋ, ਅਦਰਵਾਈਜ਼ ਡਾਕਟਰ ਦੀ ਸਲਾਹ ਜ਼ਰੂਰ ਲਓ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਕੀਮਤੀ ਜਾਣਕਾਰੀ ਸਾਡੇ ਨਾਲ ਤੁਸੀਂ ਸਾਂਝੀ ਕੀਤੀ ਹੈ। ਤੇ ਜਾਂਦੇ ਜਾਂਦੇ ਤੁਹਾਡੇ ਨਾਲ ਰਾਬਤਾ ਕਰਨ ਦਾ ਢੰਗ ਵੀ ਸਾਨੂੰ ਜ਼ਰੂਰ ਦੱਸ ਦਿਓ, ਰਾਬਤਾ ਕਿਵੇਂ ਕਰੀਏ?
ਨੰਬਰ ਦਿੱਤਾ ਹੋਇਆ, ਨੰਬਰ ਤੇ ਫੋਨ ਕਰੋ, ਤੁਸੀਂ ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ, ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਪਰ ਸਟਾਫ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਬਲਮ ਦੱਸੋ, ਉਹਨਾਂ ਨੂੰ ਸਾਰੀ ਰਿਪੋਰਟਾਂ ਪਹਿਲੇ ਭੇਜ ਦਿਓ ਕਿ ਜਦੋਂ ਤੁਸੀਂ ਮੇਰੇ ਨਾਲ ਗੱਲ ਕਰੋ ਤੁਹਾਡਾ ਵੀ ਸਮਾਂ ਘੱਟ ਲੱਗੇ, ਸਾਡਾ ਵੀ ਸਮਾਂ ਘੱਟ ਲੱਗੇ। ਟਾਈਮ ਇੱਕ ਸਭ ਵਾਸਤੇ ਇੰਪੋਰਟੈਂਟ ਹੈ। ਅਪਾਇੰਟਮੈਂਟ ਲੈ ਕੇ ਹੀ ਮੈਨੂੰ ਮਿਲੋ, ਨੰਬਰ ਮੇਰਾ ਥੱਲੇ ਚੱਲ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇ ਲਈ। ਸੋ ਉਮੀਦ ਕਰਦੇ ਹਾਂ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ ਤੇ ਇਹ ਬਾਂਦਰਾਂ ਤੋਂ ਜੋ ਚੀਜ਼ ਅਸੀਂ ਸਿੱਖੀ ਹੈਗੀ ਹੈ ਉਸ ਦਾ ਇਸਤੇਮਾਲ ਵੀ ਤੁਸੀਂ ਮੈਨੂੰ ਲੱਗਦਾ ਕਿ ਲਾਹੇਵੰਦ ਢੰਗ ਨਾਲ ਜ਼ਰੂਰ ਕਰੋਗੇ। ਪਿੱਪਲੀ ਦਾ ਇਸਤੇਮਾਲ ਕਰਨ ਦਾ ਢੰਗ ਵੀ ਜਿਹੜਾ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ ਨੇ ਦੱਸਿਆ। ਪਰ ਮੇਰਾ ਮਸ਼ਵਰਾ, ਮੇਰੀ ਸਲਾਹ, ਮੇਰੀ ਗੁਜ਼ਾਰਿਸ਼ ਤੁਹਾਨੂੰ ਹਮੇਸ਼ਾ ਹੀ ਇਹ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਡਾਕਟਰ, ਹਕੀਮ ਨਾਲ ਜਿਹੜਾ ਉਹ ਕੰਸਲਟ ਤੁਸੀਂ ਜ਼ਰੂਰ ਕਰ ਲਿਆ ਕਰੋ। ਤੁਹਾਨੂੰ ਨੁਸਖੇ ਫਾਰਮੂਲੇ ਦਿਖਾਉਣ ਦਾ ਸਾਡਾ ਅਰਥ ਕਿਸੇ ਤਰ੍ਹਾਂ ਦਾ ਕੋਈ ਇਲਾਜ ਤੁਹਾਨੂੰ ਦੱਸਣਾ ਨਹੀਂ ਹੁੰਦਾ, ਸਗੋਂ ਸਾਡਾ ਮਕਸਦ ਤੁਹਾਨੂੰ ਕੁਦਰਤ ਦੀ ਸ਼ਕਤੀ ਤੋਂ ਰੂਬਰੂ ਕਰਵਾਉਣਾ ਹੁੰਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।